ਮੈਨੂੰ ਨਾ ਕਬੱਡੀ ਦਾ ਕੋਈ ਸ਼ੌਂਕ ਨਹੀਂ ਸੀ ਖੇਡਣ ਦਾ ਨਾ। ਮੇਰੇ ਭਰਾ ਦੀ ਡੈਥ ਹੋ ਗਈ, ਮੈਨੂੰ ਇਹ ਹੋਇਆ ਵੀ ਮੈਂ ਕਬੱਡੀ ਓ ਖੇਡਣੀ ਹੈ ਜੀ।
ਮਾਂ-ਬਾਪ ਕਿਵੇਂ ਅਲਵਿਦਾ ਕਹਿ ਗਏ ਇਸ ਦੁਨੀਆ ਨੂੰ?
ਭਰਾ ਤੋਂ ਬਾਅਦ ਉਹ ਬਹੁਤ ਟੈਨਸ਼ਨ ਲੈਣ ਲੱਗ ਗਏ, ਬਿਮਾਰ ਰਹਿਣ ਲੱਗ ਗਏ। ਫਿਰ ਮੰਮੀ ਦੀ ਡੈਥ ਹੋ ਗਈ। ਮੇਰੇ ਐਕਸੀਡੈਂਟ ਦਾ ਜਦੋਂ ਡੈਡੀ ਨੂੰ ਪਤਾ ਲੱਗਾ, ਉਹਨਾਂ ਨੂੰ ਫਿਰ ਹਾਰਟ ਅਟੈਕ ਹੋ ਗਿਆ ਸੀਗਾ ਜੀ। ਧੂਰੀ ਕੋਲ ਜੱਖਲਾ ਪਿੰਡ ਪੈਂਦਾ, ਉੱਥੋਂ ਖੇਡ ਕੇ ਆ ਰਿਹਾ ਸੀਗਾ ਜੀ, ਰਸਤੇ 'ਚ ਆਉਂਦੇ ਆਉਂਦੇ ਹੋ ਗਿਆ ਸੀਗਾ ਜੀ। ਤੇ ਉਦੋਂ ਮੇਰਾ ਪੱਟ ਟੁੱਟ ਗਿਆ ਸੀਗਾ ਜੀ। ਹਸਪੀਟਲ ਲੈ ਗਏ ਪਹਿਲਾਂ ਨਾਭੇ ਜੀ, ਉੱਥੇ ਉਹਨਾਂ ਨੇ ECG ਵਗੈਰਾ ਕਰੀ, ਫਿਰ ਵੀ ਉਹ ਨਹੀਂ ਹੋਣੀ ਇਹਨੂੰ ਡਾਕਟਰ ਕੋਲ, ਫਿਰ ਮੈਨੂੰ ਪਟਿਆਲੇ ਲੈ ਕੇ ਗਏ। ਉਹਦੇ ਉੱਥੋਂ ਰੈਫਰ ਕੀਤਾ ਜੀ ਪਟਿਆਲੇ। ਫਿਰ ਉਹਨਾਂ ਨੇ ਜਦੋਂ ਦੇਖੀ ਸਾਰੀ ਰਿਪੋਰਟਾਂ, ਕਹਿੰਦੇ ਹੁਣੇ ਐਟ ਏ ਟਾਈਮ ਇਹਦਾ ਆਪਰੇਟ ਕਰਨਾ ਪੈਣਾ, ਵੀ ਲੰਘੇ ਉਹਦਾ ਘੰਟਾ ਲੰਘੇ, 2 ਘੰਟੇ ਲੰਘਣ।
ਜਿਹੜੇ ਸਾਥੀ ਸੀ ਨਾਲ ਖੇਡਦੇ ਸੀ ਮੈਚਾਂ ਵਾਲੇ, ਕਿਸੇ ਨੇ ਹਾਲ ਪੁੱਛਿਆ?
ਬਸ ਤੁਹਾਨੂੰ ਪਤਾ ਹੀ ਹੈ ਜੀ, ਹੁਣ ਕੀ ਕਹੀਏ ਇਸ ਬਾਰੇ। ਆਹ ਚੱਲਦੀ ਤਾਂ ਨਵੀਂ ਗੱਡੀ ਹੈ ਜੀ ਅੱਜ ਕੱਲ੍ਹ।
ਮਨ ਵੀ ਕਈ ਵਾਰ ਭਾਵੁਕ ਹੋ ਜਾਂਦਾ ਵੀ ਸਾਥੀ ਵੀ ਨਹੀਂ ਖੜੇ, ਹੈ ਨਾ, ਬਹੁਤ ਪਰਿਵਾਰ ਦੇ ਵਿੱਚ ਵੀ ਕਈ, ਹੈ ਨਾ, ਚੀਜ਼ਾਂ ਹੋਈਆਂ, ਘਟਨਾਵਾਂ ਵਾਪਰੀਆਂ।
ਹੁਣ ਸਾਰਾ ਕੁਝ ਜ਼ਿੰਮੇਵਾਰੀਆਂ ਵੀ ਆਪ ਚੱਕਣੀ ਜੀ, ਸਾਰਾ ਕੁਝ ਦੇਖਣਾ ਪੈਂਦਾ ਜੀ।
ਵਿਆਹ ਕਦੋਂ ਕਰਾਇਆ ਸੀ?
ਵਿਆਹ ਮੈਨੂੰ ਸਾਲ ਹੋਇਆ ਜੀ ਵਿਆਹ ਹੋਏ ਨੂੰ ਜੀ।
ਇੱਕ ਸਾਲ ਹੋਇਆ ਵਿਆਹ ਨੂੰ।
ਹਾਂਜੀ।
ਤੇ ਫਿਰ ਹੌਸਲਾ ਇੰਨਾ ਕਿਵੇਂ ਆਉਂਦਾ, ਕਿਵੇਂ ਕਬੱਡੀ ਦੇ ਵਿੱਚ ਕਿਵੇਂ ਇਸ ਤਰ੍ਹਾਂ ਅੱਗੇ ਵਿਚਰਦੇ ਗਏ?
ਹੌਸਲਾ ਤਾਂ ਬਸ ਇਹ ਸੀਗਾ ਜੀ, ਉਹਨਾਂ ਦਾ ਇੱਕ ਸੁਪਨਾ ਪੂਰਾ ਕਰਨਾ ਜੀ। ਜਦ ਤੱਕ ਉਹਨੂੰ ਕਰਨਾ, ਉਹਨੂੰ ਸੁਪਨਾ ਪੂਰਾ ਨਹੀਂ ਹੁੰਦਾ, ਮੈਂ ਹਟਣਾ ਨਹੀਂ ਗਾ ਜੀ।
ਕਿੱਥੇ ਕਿੱਥੇ ਹੁਣ ਤੱਕ ਖੇਡੇ ਹੋ, ਕਿਹੜੇ ਕਿਹੜੇ ਮੈਚ ਪੰਜਾਬ ਦੇ ਵਿੱਚ ਕਿਹੜੇ ਖੇਡੇ ਹੋ, ਬਾਹਰ ਕਿਹੜੇ ਮੁਲਕ 'ਚ ਖੇਡ ਕੇ ਆਏ ਹੋ?
ਬਾਹਰ ਮੈਂ ਪਿਛਲੇ ਲਾਸਟ ਈਅਰ ਹੀ ਗਿਆ ਸੀ ਦਸੰਬਰ ਦੇ ਵਿੱਚ ਬਹਿਰੀਨ ਜੀ, ਉੱਥੇ ਖੇਡ ਕੇ ਆਇਆ ਸੀ।
ਬਹਿਰੀਨ।
ਪੰਜਾਬ ਤਾਂ ਲਗਭਗ ਸਾਰੇ ਖੇਡ ਗਏ ਜੀ, ਪੰਜਾਬ, ਹਰਿਆਣਾ ਸਾਰੇ ਕਿਤੇ ਖੇਡਿਆ ਇੰਡੀਆ ਤਾਂ ਜੀ।
ਹੁਣ ਫਿਰ ਖੇਡੋਗੇ ਕਬੱਡੀ ਅੱਗੇ ਵੀ?
ਹਾਂਜੀ, ਖੇਡਾਂਗੇ ਜੀ, ਰੱਬ ਸੁੱਖ ਰੱਖੇ। ਡਾਕਟਰ ਤਾਂ ਪਹਿਲਾਂ ਮੈਨੂੰ ਇੱਦਾਂ ਹੀ ਕਹਿੰਦੇ ਸੀ ਵੀ ਕਹਿੰਦੇ ਮੁਸ਼ਕਿਲ ਹੈ ਨਾ ਖੇਡ, ਵੀ ਸ਼ਾਇਦ ਹੀ ਖੇਡ ਸਕੇ ਨਾ, ਪਰ ਜਿੰਨਾ ਟਾਈਮ ਦਮ ਆਏਗਾ ਜੀ ਮਾਰਾਂਗੇ ਜ਼ੋਰ। ਇਹ ਹੁਣ ਕਲੱਬ ਵਾਲਿਆਂ ਨੂੰ ਵੀ ਲਾ ਲਓ ਜਾਂ ਬਾਹਰ ਸਾਰੇ ਬੰਦਿਆਂ ਨੂੰ ਚਾਹੀਦਾ, ਕਈ ਹੁੰਦੇ ਨੇ ਮੈਂ ਦੇਖੇ ਨੇ ਰੱਜਿਆਂ ਰਜਾਈ ਜਾਂਦੇ ਨੇ ਜੀ। ਚਲੋ ਹਾਂ, ਚਲੋ ਠੀਕ ਹੈ, ਜਿੰਨਾ ਕੁ ਬਣਦਾ ਕਰੋ ਹੈ ਨਾ, ਪਰ ਜਿਹੜੇ ਹੁਣ ਪਲੇਅਰ ਦੇ ਸੱਟ ਵੱਜਦੀ ਜਾਂ ਘਰ ਬੈਠਾ, ਉਹਨਾਂ ਦੀ ਬਾਂਹ ਫੜਿਆ ਕਰੋ ਜ਼ਰੂਰੀ।
ਜਿਹੜੇ ਪਹਿਲੀ ਤਕੜੇ ਹੁੰਦੇ ਨੇ।
ਕਈ ਤਾਂ ਵਿਚਾਰੇ ਹੁਣ ਇਲਾਜ ਨਹੀਂ ਕਰਾਉਂਦੇ, ਕਬੱਡੀ ਛੱਡ ਜਾਂਦੇ ਨੇ ਜੀ, ਆਪਦੇ ਸ਼ੌਂਕ ਅਰਮਾਨ ਸਾਰੇ ਹੀ ਦੱਬ ਲੈਂਦੇ ਨੇ ਵਿੱਚ ਵਿਚਾਰੇ, ਦਿਲ 'ਚ ਹੀ ਰਹਿ ਜਾਂਦੇ, ਹੁਣ ਕਿਹਨੂੰ ਦੱਸਣ ਜੀ।
ਬਿਲਕੁਲ ਬਿਲਕੁਲ ਸਰ। ਹਾਂ, ਦਿਲ 'ਚ ਹੀ ਰਹਿੰਦੀ ਹੈ ਗੱਲ। ਅਸੀਂ ਅੱਜ ਤੁਹਾਨੂੰ ਕਬੱਡੀ ਦੇ ਉਸ ਹੀਰੇ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ bittu balial ਹੈ। ਭਾਵੇਂ ਕਿ ਕਈ ਉਹਨਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਘਟਨਾਵਾਂ ਵਾਪਰੀਆਂ, ਭਰਾ ਵੀ ਸਾਥ ਛੱਡ ਗਏ, ਭਰਾ ਦੀ ਡੈਥ ਹੋ ਗਈ, ਮਾਪੇ ਸੀ ਜਿਹੜੇ ਮਾਂ ਤੇ ਪਿਤਾ ਉਹ ਵੀ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ, ਪਰ ਫਿਰ ਵੀ ਇਸ ਨੌਜਵਾਨ ਨੇ ਕਬੱਡੀ ਖੇਡਣੋਂ ਨਹੀਂ ਛੱਡੀ। ਕਈ ਹਾਦਸੇ ਵੀ ਹੋਏ, ਪੱਟ ਵੀ ਟੁੱਟਿਆ, ਲੱਤ ਵੀ ਟੁੱਟੀ, ਬਹੁਤ ਡੂੰਘੇ ਜ਼ਖਮ ਨੇ, ਉਹ ਵੀ ਅਸੀਂ ਨੇ ਤੁਹਾਨੂੰ ਕੈਮਰੇ ਦੇ ਵਿੱਚ ਤਸਵੀਰਾਂ ਦੇ ਜ਼ਰੀਏ ਦਿਖਾਏ ਨੇ, ਪਰ ਫਿਰ ਵੀ ਹਿੰਮਤ ਨਹੀਂ ਹਾਰੀ। ਪਰ ਹੁਣ ਇੱਕ ਹੋਰ ਨਵੀਂ ਮਾਰ ਆ ਜਿਹੜੀ ਇਸ ਪੰਜਾਬ ਦੇ ਗੱਭਰੂ ਤੇ ਪਈ ਆ। ਕੁਝ ਦਿਨ ਪਹਿਲਾਂ ਹਾਰਟ ਅਟੈਕ ਹੋਇਆ, ਉਸ ਤੋਂ ਬਾਅਦ ਕਈ ਦਿਨ ਐਡਮਿਟ ਰਹੇ, ਸਟੰਟ ਪਏ ਨੇ।
ਕਾਫੀ ਖਰਚਾ ਜ਼ਰੂਰ ਹੋਇਆ ਏ। ਹੁਣ ਸਮਾਂ ਸੀ, ਕਾਫੀ ਲੰਮਾ ਸਮਾਂ ਮਿਹਨਤ ਕਰਦੇ ਰਹੇ, 10-11 ਸਾਲ ਹੋ ਗਏ ਕਬੱਡੀ ਖੇਡਦੇ ਨੂੰ। ਪਰ ਹੁਣ ਜਦੋਂ ਉਹ ਸਮਾਂ ਸੀ ਜਦੋਂ ਹੁਣ ਕਬੱਡੀ ਦੇ ਵਿੱਚ ਅੱਗੇ ਜਾਣਾ ਸੀ, ਇੱਕ ਵਾਰ ਬਾਹਰਲੇ ਮੁਲਕ ਵੀ ਖੇਡ ਕੇ ਆਏ ਨੇ, ਪਰ ਹੁਣ ਇਹ ਨਵੀਂ ਮਾਰ ਪੈ ਗਈ ਆ। ਹੌਸਲੇ ਫਿਰ ਵੀ ਬੁਲੰਦ ਨੇ, ਫਿਰ ਵੀ ਕਹਿ ਰਹੇ ਨੇ ਕਿ ਮੈਂ ਕਬੱਡੀ ਖੇਡਣਾ ਨਹੀਂ ਛੱਡਾਂਗਾ। ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ ਜੋ ਬਿੱਟੂ ਬਲਿਆਲ ਨੇ ਕਬੱਡੀ ਦੇ ਮੈਚਾਂ ਦੇ ਵਿੱਚੋਂ ਅਵਾਰਡ ਜਿੱਤੇ ਨੇ, ਟਰਾਫੀਆਂ ਜਿੱਤੀਆਂ ਨੇ, ਘਰ ਦੇ ਵਿੱਚ ਇਸ ਸਮੇਂ ਸਜਾਏ ਹੋਏ ਨੇ। ਪਰ ਇਸ ਸਮੇਂ ਹਸਪਤਾਲ ਦੇ ਵਿੱਚੋਂ ਛੁੱਟੀ ਤੇ ਹੁਣ ਵਾਪਸ ਆਏ ਨੇ। ਘਰ ਦੇ ਵਿੱਚ ਕਿਸ ਤਰ੍ਹਾਂ ਦੀ ਹਾਲਤ ਆ, ਗੱਲਬਾਤ ਕਰਦੇ ਆ। ਬਿੱਟੂ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਹਾਂਜੀ ਵੀਰੇ, ਠੀਕ ਹੈ ਜੀ। ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਜੀ। Rozana Spokesman ਦੀ ਟੀਮ ਦਾ ਜਿਹੜੇ ਸਾਡੇ ਘਰ ਆਏ ਆ, ਜੀ ਆਇਆਂ ਨੂੰ ਬਾਈ ਬਹੁਤ ਬਹੁਤ।
ਹਾਲਤ ਕਿਵੇਂ ਹੁਣ, ਠੀਕ ਹੋ?
ਹਾਂਜੀ ਵੀਰੇ, ਠੀਕ ਆ, ਹੁਣ ਫਰਕ ਆ ਜੀ ਕੁਛ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗਾ ਕਿ ਕਬੱਡੀ ਦਾ ਦੌਰ ਕਿਵੇਂ ਚੱਲਿਆ, ਕਿਵੇਂ ਰੁਝਾਨ ਕਬੱਡੀ ਵਾਲੇ ਪਾਸੇ ਨੂੰ ਚੱਲ ਪਿਆ ਵੀ ਤੁਸੀਂ ਸੋਚਿਆ ਵੀ ਕਬੱਡੀ ਹੀ ਖੇਡਣੀ ਹੈ?
ਮੇਰਾ ਭਰਾ ਸੀ ਬਾਈ ਮੇਰੇ ਤੋਂ ਵੱਡਾ, ਅਤੇ ਮੇਰੇ ਡੈਡੀ ਨੂੰ ਉਹਨਾਂ ਨੂੰ ਕਬੱਡੀ ਦਾ ਬਹੁਤ ਸ਼ੌਂਕ ਸੀਗਾ। ਮੈਂ ਪਹਿਲਾਂ ਛੋਟੇ ਹੁੰਦੇ ਕ੍ਰਿਕਟ ਖੇਡਦਾ ਹੁੰਦਾ ਸੀਗਾ ਜੀ। ਮੈਨੂੰ ਇੰਨਾ ਕਬੱਡੀ ਦਾ ਕੋਈ ਸ਼ੌਂਕ ਨਹੀਂ ਸੀ ਖੇਡਣ ਦਾ ਨਾ। ਅਤੇ ਉਹ ਮੈਨੂੰ ਯਾਨੀ ਕਿ ਬਹੁਤ ਮੈਨੂੰ ਅੱਲਾ ਵੀ ਸਾਡੇ ਟੂਰਨਾਮੈਂਟ ਹੋਇਆ ਕਰਨ, ਜਿਵੇਂ ਘਨੁੜਕੀ ਦੜਬੇ, ਉੱਥੇ ਵੀ ਮੈਨੂੰ ਲੈ ਕੇ ਜਾਂਦੇ ਰਹੇ ਵੀ ਚਲੋ ਇਹਦਾ ਲਗਾਅ ਹੋਵੇ ਕਬੱਡੀ ਦਾ, ਕਿਉਂਕਿ ਮੇਰਾ ਪਹਿਲੇ ਦਿਨ ਸਰੀਰ ਹੱਡ ਜਿਹਾ ਖੁੱਲ੍ਹਾ ਸੀਗਾ ਨਾ।
ਹੈ।
ਅਤੇ ਉਸ ਤੋਂ ਬਾਅਦ ਮੇਰੇ ਭਰਾ ਦੀ ਡੈਥ ਹੋ ਗਈ।
ਕਾਹਦੇ ਨਾਲ?
ਉਹ ਬਾਹਰ ਮਸ਼ੀਨ 'ਤੇ ਗਏ ਹੋਏ ਸੀ ਕਿਸੇ ਨਾਲ, ਉੱਧਰ ਬਿਮਾਰ ਹੋ ਗਏ ਕਾਫੀ ਜ਼ਿਆਦਾ ਅਤੇ ਉਹਨਾਂ ਦੀ ਡੈਥ ਹੋ ਗਈ ਸੀਗੀ 2007 ਦੇ ਵਿੱਚ।
ਓਕੇ। ਹੂੰ
ਫਿਰ ਉਸ ਤੋਂ ਬਾਅਦ ਮੈਨੂੰ ਇਹ ਹੋਇਆ ਵੀ ਮੈਂ ਕਬੱਡੀ ਓ ਖੇਡਣੀ ਹੈ ਜੀ।
ਹੂੰ
ਫਿਰ ਬਸ ਮੇਰਾ ਰੁਝਾਨ ਸਾਰਾ ਕਬੱਡੀ ਵੱਲ ਹੀ ਹੋ ਗਿਆ ਜੀ, ਮੈਂ ਇੱਧਰ ਹੀ ਹੋ ਗਿਆ ਫਿਰ।
ਹੂੰ। ਮਾਂ-ਬਾਪ ਕਿਵੇਂ ਅਲਵਿਦਾ ਕਹਿ ਗਏ ਇਸ ਦੁਨੀਆ ਨੂੰ?
ਫਿਰ ਜਿਵੇਂ ਤੁਹਾਨੂੰ ਦੱਸਿਆ ਵੀ 2007 ਦੇ ਵਿੱਚ ਭਰਾ ਦੀ ਡੈਥ ਹੋ ਗਈ ਸੀ।
ਹੂੰ
ਫਿਰ 8 ਦੇ ਵਿੱਚ ਮੰਮੀ ਜੀ, ਕਿਉਂਕਿ ਭਰਾ ਤੋਂ ਬਾਅਦ ਉਹ ਬਹੁਤ ਟੈਨਸ਼ਨ ਲੈਣ ਲੱਗ ਗਏ, ਬਿਮਾਰ ਰਹਿਣ ਲੱਗ ਗਏ।
ਹੂੰ
ਫਿਰ ਮੰਮੀ ਦੀ ਡੈਥ ਹੋ ਗਈ।
ਹੂੰ
ਫਿਰ ਉਸ ਤੋਂ ਬਾਅਦ 11 ਦੇ ਵਿੱਚ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਜੀ।
ਹੂੰ।
ਮੇਰੇ ਐਕਸੀਡੈਂਟ ਦਾ ਜਦੋਂ ਡੈਡੀ ਨੂੰ ਪਤਾ ਲੱਗਾ, ਉਹਨਾਂ ਨੂੰ ਫਿਰ ਹਾਰਟ ਅਟੈਕ ਹੋ ਗਿਆ ਸੀਗਾ ਜੀ।
ਅੱਛਾ, ਐਕਸੀਡੈਂਟ ਕਿੱਥੇ ਹੋਇਆ ਸੀ ਐਕਸੀਡੈਂਟ?
ਹਾਂਜੀ, ਮੈਂ ਧੂਰੀ ਕੋਲ ਜੱਖਲਾ ਪਿੰਡ ਪੈਂਦਾ, ਉੱਥੋਂ ਖੇਡ ਕੇ ਆ ਰਿਹਾ ਸੀਗਾ ਜੀ, ਰਸਤੇ 'ਚ ਆਉਂਦੇ ਆਉਂਦੇ ਹੋ ਗਿਆ ਸੀਗਾ ਜੀ।
ਕਿੱਥੇ ਕਿੱਥੇ ਉਦੋਂ ਸੱਟ ਲੱਗੀ ਫਿਰ ਤੁਹਾਡੇ?
ਜਦੋਂ ਮੇਰਾ ਪਹਿਲਾ ਐਕਸੀਡੈਂਟ ਹੋਇਆ ਜੀ 2011 'ਚ, ਉਦੋਂ ਮੇਰਾ ਪੱਟ ਟੁੱਟ ਗਿਆ ਸੀਗਾ ਜੀ।
ਹੂੰ
ਮੇਰੇ ਗੋਡੇ ਦੀ ਇੰਜਰੀ ਹੋ ਗਈ ਸੀ ਕਾਫੀ ਜ਼ਿਆਦਾ, ਚੱਪਣੀ ਵਗੈਰਾ ਟੁੱਟ ਗਈ ਸੀ ਗੋਡੇ ਦੀ, ਅਤੇ ਮੇਰੇ ਪੈਰ ਦੀ ਅੱਡੀ ਬਿਲਕੁਲ ਵੱਢ ਗਈ ਸੀ ਜਮਾਂ।
ਹੂੰ
ਉਹਦੀ ਸਰਜਰੀ ਹੋਈ ਸੀ ਸਾਰੀ, ਪਲਾਸਟਿਕ ਸਰਜਰੀ ਸਾਰੀ ਦੁਬਾਰਾ ਹੋਈ ਸੀ।
ਹੂੰ। ਕਿੰਨਾ ਸਮਾਂ ਮੰਜੇ ਤੇ ਪਏ ਰਹੇ ਉਦੋਂ ਫਿਰ?
ਉਦੋਂ ਹੀ ਮੈਂ 6-7 ਮਹੀਨੇ ਮੰਜੇ 'ਤੇ ਪਿਆ ਰਿਹਾ ਜੀ।
ਹੂੰ।
ਫਿਰ ਮੈਂ ਦੁਬਾਰਾ ਯਾਨੀ ਕਿ 13-14 ਦੇ ਵਿੱਚ ਦੁਬਾਰਾ ਸ਼ੁਰੂ ਕੀਤੀ ਸੀ ਖੇਡਣੀ ਕਬੱਡੀ।
ਕਾਫੀ ਸਮਾਂ ਲੱਗ ਗਿਆ ਸੀ ਰਿਕਵਰ ਹੋਣ। ਇਹ ਹੁਣ ਕਿਹੜੇ ਕਿਹੜੇ ਲੱਤ ਦੇ ਤੁਹਾਡੇ ਦੋ ਵਾਰ ਤੁਸੀਂ ਕਹਿੰਦੇ ਹੋ ਮੇਰਾ ਹਾਦਸਾ ਹੋਇਆ, ਦੋਨੇ ਇੱਕੋ ਲੱਤ ਤੇ ਸੱਟ ਲੱਗਦੀ ਰਹੀ?
ਹਾਂ ਜੀ, ਕਾਫੀ ਸਮਾਂ। ਹਾਂ, ਇੱਕੋ ਲੱਤ 'ਤੇ, ਸੱਜੀ ਦੇ ਰਾਈਟ ਸਾਈਡ 'ਤੇ ਇੱਕੋ ਦੋਨੋਂ ਵਾਰੀ ਉਹ 'ਤੇ ਲੱਗਿਆ ਜੀ।
ਹੂੰ। ਭਰਾ ਵੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਮਾਪੇ ਵੀ, ਐਕਸੀਡੈਂਟ ਵੀ ਹੋਏ, ਫਿਰ ਹੌਸਲਾ ਇੰਨਾ ਕਿਵੇਂ ਆਉਂਦਾ, ਕਿਵੇਂ ਕਬੱਡੀ ਦੇ ਵਿੱਚ ਕਿਵੇਂ ਇਸ ਤਰ੍ਹਾਂ ਅੱਗੇ ਵਿਚਰਦੇ ਗਏ?
ਹੌਸਲਾ ਤਾਂ ਬਸ ਇਹ ਸੀਗਾ ਜੀ, ਉਹਨਾਂ ਦਾ ਇੱਕ ਸੁਪਨਾ ਪੂਰਾ ਕਰਨਾ ਜੀ।
ਹੂੰ
ਬਸ ਇਹੀ ਚੀਜ਼ ਨੂੰ ਮਕਸਦ ਨੂੰ ਲੈ ਕੇ ਹੀ ਮੈਂ ਵੀ ਜਦ ਤੱਕ ਉਹਨੂੰ ਕਰਨਾ, ਉਹਨੂੰ ਸੁਪਨਾ ਪੂਰਾ ਨਹੀਂ ਹੁੰਦਾ, ਮੈਂ ਹਟਣਾ ਨਹੀਂ ਗਾ ਜੀ।
ਹੂੰ ਹੂੰ
ਬਸ ਇਹ ਚੀਜ਼ 'ਤੇ ਲੈ ਕੇ ਮੈਂ ਲੱਗਿਆ ਰਿਹਾ ਜੀ।
ਹੂੰ।
ਕਾਰੋਬਾਰ ਕੀ ਹੈ ਫਿਰ, ਹੋਰ ਨਾਲ ਕੀ ਕੰਮ ਕਰਦੇ ਹੋ?
ਹੋਰ ਹਾਂਜੀ, ਸਾਰਾ ਕਬੱਡੀ 'ਤੇ ਚੱਲਦਾ ਜੀ, ਹੋਰ ਕੋਈ ਕੰਮ ਕਾਰ ਹੈ ਨਹੀਂ।
ਕਬੱਡੀ ਦੇ ਸਿਰ 'ਤੇ ਚੱਲਦਾ ਘਰ? ਹੂੰ
ਬਾਕੀ ਤੁਹਾਨੂੰ ਪਤਾ ਕਬੱਡੀ ਵਾਲਿਆਂ ਤੋਂ ਜਿਹੜਾ ਕਬੱਡੀ ਖੇਡਣ ਲੱਗ ਜਾਂਦਾ ਬੰਦਾ, ਇਹ ਤੋਂ ਬਿਨਾਂ ਹੋਰ ਕੰਮ ਹੁੰਦਾ ਵੀ ਨਹੀਂ ਜੀ, ਕੋਈ ਕਰ ਵੀ ਨਹੀਂ ਸਕਦਾ। ਫਿਰ ਹੋਰ ਕੰਮਾਂ ਦੇ ਵਿੱਚ ਜੇ ਹੋਰ ਨਾਲ ਬੰਦਾ ਕਰਦਾ ਤਾਂ ਫਿਰ ਉਹ ਕਬੱਡੀ ਲਈ ਓਨਾ ਟਾਈਮ ਨਹੀਂ ਨਿਕਲਦਾ ਜੀ। ਦੋ ਦੋ ਟਾਈਮ ਪ੍ਰੈਕਟਿਸ ਕਰਨੀ, ਸਾਰਾ ਕੁਛ ਕਰਨਾ, ਫਿਰ ਉਹ ਚੀਜ਼ਾਂ ਨਹੀਂ ਹੁੰਦੀਆਂ ਜੀ।
ਹੂੰ ਤੇ ਜਿਸ ਤਰ੍ਹਾਂ ਪ੍ਰੈਕਟਿਸ ਵੀ ਬਹੁਤ, ਮਿਹਨਤ ਵੀ ਬਹੁਤ, ਖੁਰਾਕ ਵੀ ਬਹੁਤ ਭਾਲਦਾ ਸਰੀਰ, ਕਿਉਂਕਿ ਜਦੋਂ ਸਾਹਮਣੇ ਵਾਲਾ ਖਿਡਾਰੀ ਹੁੰਦਾ ਉਹ ਵੀ ਬੜੇ, ਹਰੇਕ ਬੰਦਾ ਪੂਰਾ ਤਕੜਾ ਹੁੰਦਾ ਕਿਉਂਕਿ ਮਿਹਨਤ ਕਰਦਾ ਅੱਜ ਕੱਲ੍ਹ ਹੈ ਨਾ, ਖੁਰਾਕਾਂ ਖਾਂਦਾ, ਫਿਰ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਨਾ, ਕਿਵੇਂ ਫਿਰ ਆਪਣੀ ਪ੍ਰੈਕਟਿਸ ਤੋਰਦੇ ਹੋ ਨਾਲ ਨਾਲ?
ਹਾਂਜੀ ਹਾਂਜੀ। ਪ੍ਰੈਕਟਿਸ ਤਾਂ ਇਹਦਾ ਜਿੰਨੀ ਕਰ ਲਓ ਉਨੀ ਘੱਟ ਹੈ ਜੀ।
ਹੂੰ
ਸਵੇਰੇ ਸ਼ਾਮ ਦੋ ਦੋ ਤਿੰਨ ਤਿੰਨ ਘੰਟੇ ਸਵੇਰੇ ਵੀ ਗਰਾਊਂਡ 'ਚ ਜੀ, ਸ਼ਾਮ ਨੂੰ ਗੇਮ ਵਗੈਰਾ ਲਾ ਲੈਂਦੇ ਜਿੱਦਾਂ ਜੀ, ਬਾਕੀ ਨਾਲ ਆਪਦਾ ਹੋਰ ਐਕਸਰਸਾਈਜ਼ਾਂ ਕਰ ਲੈਂਦੇ 2 ਘੰਟੇ ਇੱਦਾਂ ਹੀ।
ਹੂੰ ਕਿੱਥੇ ਕਿੱਥੇ ਹੁਣ ਤੱਕ ਖੇਡੇ ਹੋ, ਕਿਹੜੇ ਕਿਹੜੇ ਮੈਚ ਪੰਜਾਬ ਦੇ ਵਿੱਚ ਕਿਹੜੇ ਖੇਡੇ ਹੋ, ਬਾਹਰ ਕਿਹੜੇ ਮੁਲਕ 'ਚ ਖੇਡ ਕੇ ਆਏ ਹੋ?
ਬਾਹਰ ਮੈਂ ਪਿਛਲੇ ਲਾਸਟ ਈਅਰ ਹੀ ਗਿਆ ਸੀ ਦਸੰਬਰ ਦੇ ਵਿੱਚ ਬਹਿਰੀਨ ਜੀ, ਉੱਥੇ ਖੇਡ ਕੇ ਆਇਆ ਸੀ।
ਬਹਿਰੀ।
ਪੰਜਾਬ ਤਾਂ ਲਗਭਗ ਸਾਰੇ ਖੇਡ ਗਏ ਜੀ, ਪੰਜਾਬ ਹਰਿਆਣਾ ਸਾਰੇ ਕਿਤੇ ਖੇਡਿਆ ਇੰਡੀਆ ਤਾਂ ਜੀ।
ਹੂੰ ਹੂੰ ਤੇ ਹੁਣ ਫਿਰ ਅੱਗੇ ਵੀ ਜਾਣਾ ਸੀ ਕਿਸੇ ਹੋਰ ਮੁਲਕ 'ਚ ਖੇਡਣ, ਚੱਲ ਰਹੀ ਸੀ ਗੱਲਬਾਤ ਕਿਤੇ?
ਹਾਂਜੀ, ਉਹਨੂੰ ਕਹਿ ਰਹੇ ਸੀਗੇ ਚਲੋ ਬਹਿਰੀਨ ਜਾ ਕੇ ਉੱਥੋਂ ਵੀ ਇੱਕ ਦੋ ਬੰਦੇ ਹੋਰ ਕਹਿ ਰਹੇ ਸੀ ਵੀ ਚਲੋ ਤੂੰ ਖੇਡ ਸੈੱਟ ਹੋ ਗਿਆ, ਉਹਨਾਂ ਦਾ ਤੇਰੀ ਅਸੀਂ ਕਰਾਵਾਂਗੇ ਕਿਸੇ ਪਾਸੇ ਗੱਲ।
ਹੂੰ ਹੂੰ
ਚੱਲਦੀ ਸੀ ਗੱਲ ਤਾਂ, ਪਰ ਹੁਣ ਆਹ ਹੋ ਗਿਆ ਜੀ ਕੰਮ।
ਇਹ ਕਿਵੇਂ ਵਾਪਰ ਗਈ, ਕਿਵੇਂ ਹੋਈ, ਕਿਵੇਂ ਤੁਹਾਨੂੰ ਮਹਿਸੂਸ ਹੋਇਆ ਵੀ ਮੈਨੂੰ ਅਟੈਕ ਹੋਇਆ, ਕਿਵੇਂ ਫਿਰ ਤੁਹਾਨੂੰ ਹਸਪੀਟਲ ਲੈ ਕੇ ਗਏ, ਕਿੰਨਾ ਕੁ ਇਲਾਜ ਚੱਲਿਆ ਉੱਥੇ, ਕਿੰਨਾ ਖਰਚਾ ਆਇਆ?
ਇਹ ਯਾਨੀ ਕਿ ਮੇਰੇ ਮਹੀਨਾ ਕੁ ਪਹਿਲਾਂ ਮੇਰੇ ਥੋੜ੍ਹਾ ਬਹੁਤਾ ਛਾਤੀ 'ਚ ਦਰਦ ਹੋਇਆ ਜੀ, ਗਰਮੀ ਆ ਗਈ ਮੈਨੂੰ ਕਾਫੀ ਜ਼ਿਆਦਾ ਮੈਂ ਦਰਦ ਹੋਇਆ।
ਹੂੰ ਹੂੰ
ਚਲੋ ਮੈਂ ਥੋੜ੍ਹਾ ਜਿਹਾ ਇੱਦਾਂ ਹੋ ਗਿਆ ਵੀ ਨੋਰਮਲੀ ਉੱਦਾਂ ਹੋ ਗਿਆ ਹੋਣਾ ਨਾ ਜੀ, ਮੈਂ ਇਗਨੋਰ ਜਿਹਾ ਕਰਤਾ।
ਹੂੰ
ਉਸ ਤੋਂ ਬਾਅਦ ਹਫ਼ਤੇ 'ਚ ਮੇਰੇ ਇੱਕ ਦੋ ਦਿਨ ਹੋਇਆ ਕਰੇ ਇੱਦਾਂ। ਫਿਰ ਆਹ 20-21 ਤਰੀਕ ਤੋਂ ਤਾਂ ਮੇਰੇ ਰੋਜ਼ ਹੀ ਹੋਣ ਲੱਗ ਗਿਆ ਜੀ ਦਰਦ ਇਹ।
ਹੂੰ
ਫਿਰ ਉਸ ਤੋਂ ਬਾਅਦ ਮੈਨੂੰ ਯਾਨੀ ਕਿ ਮੈਂ ਹੋਸਪਿਟਲ ਲੈ ਗਏ ਪਹਿਲਾਂ ਨਾਭੇ ਜੀ, ਉੱਥੇ ਉਹਨਾਂ ਨੇ ECG ਵਗੈਰਾ ਕਰੀ, ਫਿਰ ਈਕੋ ਕਰੀ।
ਹੂੰ ਹੂੰ ਹੂੰ
ਜਦੋਂ ਈਕੋ ਕਰੀ, ਈਕੋ ਦੇ ਵਿੱਚ ਆਇਆ ਵੀ ਇੱਕ ਅਟੈਕ ਤਾਂ ਇਹਨੂੰ ਹੋ ਚੁੱਕਿਆ ਜੀ, ਵੀ ਇਹਨੂੰ ਦੂਸਰਾ ਕਦੋਂ ਵੀ ਹੋ ਸਕਦਾ ਗਾ।
ਹੂੰ
ਫਿਰ ਵੀ ਉਹ ਨਹੀਂ ਹੋਣੀ ਇਹਨੂੰ ਡਾਕਟਰ ਕੋਲ, ਫਿਰ ਮੈਨੂੰ ਪਟਿਆਲੇ ਲੈ ਕੇ ਗਏ, ਉਹਦੇ ਉੱਥੋਂ ਰੈਫਰ ਕੀਤਾ ਜੀ ਪਟਿਆਲੇ।
ਹੂੰ
ਫਿਰ ਉਹਨਾਂ ਨੇ ਜਦੋਂ ਦੇਖੀ ਸਾਰੇ ਰਿਪੋਰਟਾਂ, ਕਹਿੰਦੇ ਹੁਣੇ ਐਟ ਏ ਟਾਈਮ ਇਹਦਾ ਆਪਰੇਟ ਕਰਨਾ ਪੈਣਾ, ਵੀ ਲੰਘੇ ਉਹਦਾ ਘੰਟਾ ਲੰਘੇ, 2 ਘੰਟੇ ਲੰਘਣ।
ਹੂੰ ਹੂੰ
ਫਿਰ ਉਹਦੇ ਨਾਲ ਨਾਲ ਮੇਰਾ ਆਪਰੇਟ ਕੀਤਾ ਜੀ। ਫਿਰ ਸਟੰਟ ਪਾਏ ਉਹਨਾਂ ਨੇ ਮੇਰੇ, ਤਿੰਨ ਸਟੰਟ ਪਏ, ਇੱਕ ਨਾਲੀ ਬਲੋਕ ਦੀ।
ਕਿੰਨੇ ਸਟੰਟ ਪਏ? ਕਿੰਨੇ ਕਿੰਨੇ ਦਾ ਪਿਆ ਇੱਕ ਸਟੰਟ?
ਇੱਕ ਸਟੰਟ 1.35 ਦਾ ਸੀਗਾ ਜੀ, ਤਿੰਨ ਸਟੰਟ ਪਏ ਜੀ।
1.35। ਕਿੰਨਾ ਖਰਚਾ ਆ ਗਿਆ ਟੋਟਲ ਜਿੰਨੇ ਦਿਨ ਐਡਮਿਟ ਰਹੇ?
ਆਏ ਗਿਆ ਜੀ 4.5 5 ਦੇ ਲਵੇ ਜੀ।
4.5-5 ਲੱਖ। ਕਿੱਥੋਂ ਲਿਆਂਦਾ ਫਿਰ ਸਾਰਾ ਪੈਸਾ?
ਹਾਂ, ਬਸ ਘਰ ਸੀ, ਘਰ ਤੋਂ ਫੜੇ ਜੀ ਬਸ ਇਹਦੇ ਤੋਂ।
ਘਰ ਕਿੰਨੇ 'ਚ ਰੱਖਿਆ ਫਿਰ, ਗਹਿਣੇ ਰੱਖਿਆ ਘਰ?
ਗਹਿਣੇ ਵਾਂਗੂ ਹਾਂ ਜੀ, ਤੇ ਵਿਆਜ 'ਤੇ ਫੜੇ ਜੀ ਪੈਸੇ ਸਾਰੇ 5 ਲੱਖ ਰੁਪਏ ਜੀ।
ਹੂੰ ਸਾਰੀ ਲੱਗ ਗਿਆ ਇੱਧਰ।
ਹਾਂ ਜੀ।
ਕਿਸੇ ਨੇ ਮਦਦ ਕੀਤੀ ਕੋਈ?
ਮਦਦ ਹੁਣ ਕੁਛ ਤੋਂ ਬਾਅਦ ਪੋਸਟਾਂ ਪੋਸਟਾਂ ਪਈਆਂ ਨੇ ਸਾਰੇ ਪੇਜਾਂ ਵਾਲਿਆਂ ਨੇ, 50-60 ਹਜ਼ਾਰ ਰੁਪਏ ਦੀ ਮਦਦ ਹੋ ਗਈ ਜੀ।
ਹੂੰ ਹੂੰ ਜਿਹੜੇ ਸਾਥੀ ਸੀ ਨਾਲ ਖੇਡਦੇ ਸੀ ਮੈਚਾਂ ਵਾਲੇ, ਕਿਸੇ ਨੇ ਹਾਲ ਪੁੱਛਿਆ?
ਬਸ ਤੁਹਾਨੂੰ ਪਤਾ ਹੀ ਹੈ ਜੀ ਹੁਣ ਕੀ ਕਹੀਏ ਇਸ ਬਾਰੇ।
ਹੂੰ
ਆਹ ਚੱਲਦੀ ਤਾਂ ਨੌ ਗੱਡੀ ਹੈ ਜੀ ਅੱਜ ਕੱਲ੍ਹ, ਵਿੱਚ ਕਈ ਖੜ੍ਹਦੇ ਵੀ ਹੈ ਜੀ, ਜਿਹਨਾਂ ਤੋਂ ਜ਼ਿਆਦਾ ਉਮੀਦ ਹੁੰਦੀ ਵਾਲੇ ਉਹ ਨਹੀਂ ਖੜ੍ਹਦੇ।
ਹੂੰ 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 ਮਨ ਵੀ ਕਈ ਵਾਰ ਭਾਵੁਕ ਹੋ ਜਾਂਦਾ ਵੀ ਸਾਥੀ ਵੀ ਨਹੀਂ ਖੜ੍ਹੇ ਹੈ ਨਾ, ਬਹੁਤ ਪਰਿਵਾਰ ਦੇ ਵਿੱਚ ਵੀ ਕਈ ਹੈ ਨਾ ਚੀਜ਼ਾਂ ਹੋਈਆਂ, ਘਟਨਾਵਾਂ ਵਾਪਰੀਆਂ।
ਹੁੰਦੀ ਹੈ ਜੀ, ਜਦੋਂ ਵੀ ਗੱਡੀ ਲੀਹ 'ਤੇ ਚੜ੍ਹਦੀ ਹੈ ਕੁਛ ਨਾ ਕੁਛ ਹੋ ਜਾਂਦਾ। ਮਨ 'ਚ ਕੀ ਸੋਚ ਕੇ ਚੱਲੀਦਾ ਅਤੇ ਹੁੰਦਾ ਕੀ ਹੈ ਜੀ।
ਹਾਂ, ਜਿਵੇਂ ਹੁਣ ਭਰਾ ਜੇਕਰ ਹੁੰਦੇ ਨਾਲ ਹੈ ਨਾ, ਬਾਪੂ ਵੀ ਹੁੰਦੇ ਨਾਲ, ਸਾਥ ਦੇਣਾ ਸੀ, ਕਿੱਥੇ ਤਾਂ ਉਹਨਾਂ ਨੇ ਘਰ ਸੰਭਾਲ ਲੈਣਾ ਸੀ। ਹੁਣ ਕਿੱਥੇ ਤੁਹਾਨੂੰ ਘਰ ਦੀ ਵੀ ਪਿੱਛੇ ਵੀ ਫਿਕਰ ਹੁੰਦੀ ਹੈ ਨਾ।
ਕਿੱਥੇ ਹੁਣ ਸਾਰਾ ਕੁਛ ਆਪ ਕਰਨਾ ਜੀ, ਕਿੱਥੇ ਬਸ ਇਕੱਲਾ ਇਹ ਸੀ ਆਪਾਂ ਖੇਡਣਾ ਹੀ ਆ ਜੀ। ਹੁਣ ਸਾਰਾ ਕੁਝ ਜ਼ਿੰਮੇਵਾਰੀਆਂ ਵੀ ਆਪ ਚੱਕਣੀ ਜੀ, ਸਾਰਾ ਕੁਝ ਦੇਖਣਾ ਪੈਂਦਾ ਜੀ।
ਵਿਆਹ ਕਦੋਂ ਕਰਾਇਆ ਸੀ ਫਿਰ?
ਵਿਆਹ ਮੈਨੂੰ ਸਾਲ ਹੋਇਆ ਜੀ ਵਿਆਹ ਹੋਏ ਨੂੰ ਜੀ।
ਇੱਕ ਸਾਲ ਹੋਇਆ ਵਿਆਹ ਹੋਏ।
ਹਾਂਜੀ।
ਉਦੋਂ ਬਾਅਦ ਚਾਹ ਤੁਹਾਡੇ ਨਾਲ ਘਟਨਾ ਵਾਪਰ ਗਈ।
ਹਾਂ ਜੀ, ਵਿਆਹ ਤੋਂ ਬਾਅਦ ਵਧੀਆ ਜ਼ਿੰਦਗੀ ਸੋਹਣੀ ਹੋ ਗਈ ਸੀ, ਸਾਰਾ ਕੁਛ ਵਧੀਆ ਹੋ ਰਿਹਾ ਸੀਗਾ ਜੀ। ਬਸ ਹੁਣ ਆਹ ਇੱਕ ਨਵਾਂ ਜਾਬਾ ਆ ਕੇ ਪੈ ਗਿਆ ਜੀ।
ਹੁਣ ਫਿਰ ਖੇਡੋਗੇ ਕਬੱਡੀ ਅੱਗੇ ਵੀ?
ਹਾਂਜੀ, ਖੇਡਾਂਗੇ ਜੀ, ਰੱਬ ਸੁੱਖ ਰੱਖੇ, ਖੇਡਾਂਗੇ ਜੀ।
ਕੀ ਕਹਿੰਦੇ ਨੇ ਡਾਕਟਰ ਵੀ ਕਦੋਂ ਤੱਕ ਇਹ ਰਿਕਵਰ ਹੋ ਜੂ ਚੀਜ਼?
ਡਾਕਟਰ ਤਾਂ ਪਹਿਲਾਂ ਮੈਨੂੰ ਇੱਦਾਂ ਹੀ ਕਹਿੰਦੇ ਸੀ ਵੀ ਕਹਿੰਦੇ ਮੁਸ਼ਕਿਲ ਹੈ, ਨਾ ਖੇਡ ਵੀ ਸ਼ਾਇਦ ਹੀ ਖੇਡ ਸਕੇ ਨਾ, ਪਰ ਜਿੰਨਾ ਟਾਈਮ ਦਮ ਆਏਗਾ ਜੀ ਮਾਰਾਂਗੇ ਜ਼ੋਰ, ਖੇਡਾਂਗੇ।
ਕਿਹਾ ਨਹੀਂ ਵੀ ਡਾਕਟਰ ਨੂੰ ਵੀ ਮੈਂ ਤਾਂ ਕਬੱਡੀ ਖੇਡਣੀ ਹੀ ਖੇਡਣੀ ਹੈ, ਮੈਨੂੰ ਸੈੱਟ ਕਰੋ ਬਿਲਕੁਲ?
ਕਿਹਾ ਸੀ ਮੈਂ ਡਾਕਟਰਾਂ ਨੂੰ ਇੱਦਾਂ ਹੀ ਵੀ ਮੈਨੂੰ ਸਹੀ ਸਹੀ ਦੱਸੋ ਮੈਂ ਖੇਡ ਸਕਦਾ ਜਾਂ ਨਹੀਂ, ਵੀ ਮੈਨੂੰ ਮੇਰੀ ਗੇਮ ਤੋਂ ਵੱਧ ਕੇ ਕੁਛ ਨਹੀਂ ਹੈਗਾ ਜੀ, ਅਤੇ ਹੈ ਵੀ ਨਹੀਂ ਜੀ। ਵੀ ਜੇ ਮੈਂ ਖੇਡ ਸਕਦਾ ਠੀਕ ਹੈ, ਨਹੀਂ ਫਿਰ ਮੈਂ ਬੋਡੀ ਦਾ ਕਰਨਾ ਵੀ ਕੀ ਹੈ ਜੀ।
ਕਬੱਡੀ ਨੂੰ ਲੈ ਕੇ ਬਿੱਟੂ ਮਿਹਨਤ ਬਹੁਤ ਕਰਦੇ ਨੇ ਮੁੰਡੇ ਨੇ ਜਦੋਂ ਕਬੱਡੀ ਖੇਡਦੇ ਨੇ, ਕਈ ਕਈ ਘੰਟੇ ਲਾਉਣੇ ਪੈਂਦੇ ਨੇ, ਖੁਰਾਕਾਂ ਵੀ ਖਾਂਦੇ ਨੇ, ਪਰ ਕਬੱਡੀ ਦਾ ਕੋਈ ਸਕੋਪ ਨਹੀਂ ਬਣਦਾ। ਕਿ ਚਾਹੇ ਬਾਹਰ ਜਾ ਕੇ ਕੋਈ ਹੈ ਵਧੀਆ ਵੀ ਭਵਿੱਖ ਹੈ, ਸੁਨਹਿਰਾ ਭਵਿੱਖ ਕੋਈ ਵੀ ਬਾਹਰ ਜਾ ਕੇ ਖੇਡਦੇ ਨੇ ਮੁੰਡੇ?
ਬੰਦਾ ਐਂ ਚਲੋ ਇਹ ਹੈ ਵੀ ਸਾਰੇ ਬਾਹਰ ਬੰਦਾ ਸੈੱਟ ਹੋ ਜਾਂਦਾ ਜੀ। ਵਧੀਆ ਜੇ ਮਿਹਨਤ ਕਰਕੇ ਬੰਦਾ ਖੇਡਦਾ ਹੈਗਾ ਤਾਂ ਸਰ ਚਲੋ ਸਾਰਾ ਕੁਛ ਸਹੀ ਕਬੱਡੀ 'ਚ, ਪਰ ਤਕੜਿਆਂ ਲਈ ਤਕੜਾ ਚਲੋ ਬੰਦਾ ਮਿਹਨਤ ਕਰਕੇ ਹੁੰਦਾ ਨਾ ਜੀ। ਕੋਈ ਵੀ ਸਾਰੇ ਪਹਿਲਾਂ ਜ਼ੀਰੋ ਲੈਵਲ ਤੋਂ ਸ਼ੁਰੂ ਕਰਦੇ ਆ ਜੀ, ਹੌਲੀ ਹੌਲੀ ਬੰਦਾ ਤਕੜਾ ਹੁੰਦਾ। ਜੇ ਸਹੀ ਧਿਆਨ ਨਾਲ ਬੰਦਾ ਖੁਰਾਕ ਆਪਣੀ ਮਿਹਨਤ ਪ੍ਰੋਪਰ ਲੈ ਕੇ, ਆਪਣੀ ਡਾਈਟ ਲੈ ਕੇ ਪੂਰਾ ਕਬੱਡੀ ਵੱਲ ਹੋ ਕੇ ਚੱਲੇ ਤਾਂ ਕਬੱਡੀ ਲੁਕਾਉਂਦੀ ਵੀ ਕੁਛ ਨਹੀਂ ਉੱਥੇ ਜੀ, ਸਭ ਕੁਛ ਮਿਲਦਾ। ਹੁਣ ਮੈਂ ਕਹਾਂ ਜੀ ਚਲੋ ਮੈਂ ਉੱਥੇ ਤੱਕ ਤਾਂ ਨਹੀਂ ਪਹੁੰਚਿਆ ਵਾਲੇ, ਜਦੋਂ ਵੀ ਪਹੁੰਚਣ ਲੱਗਦਾ ਐਕਸੀਡੈਂਟ ਹੋ ਜਾਂਦਾ, ਪਰ ਮੈਨੂੰ ਬਚਾ ਵੀ ਹਰ ਵਾਰੀ ਕਬੱਡੀ ਨੇ ਲਿਆ ਜੀ।
ਜਦੋਂ ਤੁਹਾਡੇ ਤੁਸੀਂ ਦੱਸਿਆ ਵੀ ਪੱਟ ਵੀ ਟੁੱਟ ਗਿਆ ਸੀ, ਪੈਰ ਵੀ ਹੈ ਨਾ ਕਾਫੀ ਮਾਸ ਉਹਦੇ ਵਿੱਚੋਂ ਖਿੱਚਿਆ ਹੋਇਆ, ਖਤਮ ਹੋਇਆ ਪਿਆ ਮਾਸ, ਕਈ ਵਾਰ ਮਨ ਵੀ ਚੱਲ ਛੱਡ ਯਾਰ ਹੁਣ ਕਬੱਡੀ ਤਾਂ ਜ਼ੋਰ ਦੀ ਖੇਡ ਹੈ ਵੀ, ਕਿਉਂਕਿ ਜਿਹੜਾ ਸਾਹਮਣੇ ਵਾਲਾ ਖਿਡਾਰੀ ਹੁੰਦਾ ਜਿਹਨੇ ਤੁਹਾਨੂੰ ਰੋਕਣਾ, ਤੁਹਾਨੂੰ ਜੱਫੇ ਲਾਉਣੇ, ਤੁਸੀਂ ਰੇਡਰ ਹੋ, ਉਹ ਤਕੜਾ ਹੁੰਦਾ ਪੂਰਾ, ਕਈ ਵਾਰ ਇਹਨਾਂ ਵੀ ਯਾਰ ਸੱਟ ਫੇਟ ਲੱਗ ਸਕਦੀ ਹੈ ਅਗਰ ਮਨ ਦੇ ਵਿੱਚ।
ਹਾਂਜੀ। ਨਹੀਂ, ਮੇਰੇ ਮਨ 'ਚ ਤਾਂ ਐਵੇਂ ਜੇ ਮੈਂ ਰੱਖ ਕੇ ਚੱਲੂੰਗਾ ਵੀ ਜੇ ਮੇਰੇ ਇੱਦਾਂ ਸੱਟਾਂ ਵੱਜੀਆਂ ਨਾ ਵੀ ਮੈਂ ਐਵੇਂ ਕਿਵੇਂ ਖੇਡੂੰ, ਫਿਰ ਤਾਂ ਮੈਂ ਖੇਡ ਵੀ ਨਹੀਂ ਸਕਦਾ ਜੀ। ਮੈਂ ਇਹਨਾਂ ਚੀਜ਼ਾਂ ਨੂੰ ਪਾਸੇ ਰੱਖ ਕੇ ਇਗਨੋਰ ਮਾਰ ਕੇ ਫਿਰ ਹੀ ਚੱਲਦਾ ਜੀ। ਜਦੋਂ ਮੈਂ ਜਾਂਦਾ ਗਰਾਊਂਡ 'ਚ ਆਪਾਂ ਇਹੀ ਸੋਚ ਕੇ ਚੱਲਦਾ ਵੀ ਯਾਰ ਆਪਾਂ ਕਿਹੜਾ ਮਾੜੇ ਹਾਂ।
ਤੁਸੀਂ ਕਹਿੰਦੇ ਸੀ ਵੀ ਕਬੱਡੀ ਖੇਡਦੇ ਕਦੇ ਸੱਟ ਨਹੀਂ ਲੱਗੀ, ਇਹ ਐਕਸੀਡੈਂਟਾਂ ਨੇ ਮਾਰ ਲਿਆ।
ਹਾਂਜੀ ਹਾਂਜੀ, ਮੇਰੇ ਗਰਾਊਂਡ 'ਚ ਰੱਬ ਦੀ ਕਿਰਪਾ ਇੰਨੀ ਕਰੀ ਹੈ ਵੀ ਗਰਾਊਂਡ 'ਚ ਨਹੀਂ ਮੇਰੇ ਕਦੇ ਸੱਟ ਵੱਜੀ। ਜਦੋਂ ਵੀ ਵੱਜੀਆਂ ਬਸ ਬਾਹਰ ਇੱਦਾਂ ਰੋਡ ਐਕਸੀਡੈਂਟ ਹੀ ਹੁੰਦੇ ਰਹੇ ਜੀ।
ਤੁਹਾਡੀ ਗੇਮ ਦੇ ਵਿੱਚ ਵੀ ਅਜਿਹੇ ਕੁਝ ਲੋਕ ਨੇ, ਕੁਝ ਕਿਉਂਕਿ ਹਰੇਕ ਫੀਲਡ ਦੇ ਵਿੱਚ ਹੁੰਦੇ ਨੇ ਜਿਹੜੇ ਖਿਡਾਰੀਆਂ ਨੂੰ ਅੱਗੇ ਨਹੀਂ ਆਉਣ ਦੇ, ਬਹੁਤ ਗਰੀਬੀ 'ਚ ਉੱਠਦੇ, ਜਿਵੇਂ ਤੁਹਾਡੀ ਵੀ ਮਿਹਨਤ ਬਹੁਤ ਜ਼ਿਆਦਾ ਰਹੀ ਆ, ਹੁਣ ਇਕੱਲੇ ਹੋ ਤੁਸੀਂ, ਪੂਰੀ ਘਰ ਦਾ ਵੀ ਸਾਰਾ ਕੁਝ ਦੇਖਣਾ, ਅਜਿਹਾ ਵੀ ਹੈਗਾ ਤੁਹਾਡੇ ਖੇਡ ਦੇ ਵਿੱਚ ਵੀ ਕੋਈ ਅੱਗੇ ਨਹੀਂ ਆਉਣ ਦਿੰਦੇ, ਉਹ ਬੰਦੇ ਨੂੰ ਅੱਗੇ ਨਹੀਂ, ਇਸ ਤਰ੍ਹਾਂ ਦਾ ਵੀ ਕੋਈ ਗਰੁੱਪਬਾਜ਼ੀ ਚੱਲਦੀ ਹੈ?
ਇਹ ਚੀਜ਼ਾਂ ਤਾਂ ਹਰੇਕ ਫੀਲਡ 'ਚ ਹੁੰਦੀਆਂ ਨੇ ਜੀ, ਹਰੇਕ ਚੀਜ਼ਾਂ 'ਚ ਚੱਲਦਾ ਰਹਿੰਦਾ, ਪਰ ਆਪਣਾ ਰੱਬ ਦੀ ਕਿਰਪਾ ਨਾਲ ਸਾਰਿਆਂ ਨਾਲ ਵਧੀਆ ਮੋਹ ਪਿਆਰ ਹੈ ਜੀ। ਸਾਰੇ ਆਪਣੇ ਆਪਾਂ ਵੀ ਸਭ ਦੀ ਇੱਜ਼ਤ ਕਰਦੇ ਹਾਂ ਅਤੇ ਆਪਣੀ ਵੀ ਸਾਰੇ ਕਰਦੇ ਆ ਜੀ, ਛੋਟੇ ਵੱਡੇ ਸਭ ਨਾਲ ਪਿਆਰ ਆਪਣਾ ਦਾ ਜੀ।
ਕੀ ਕਹਿਣਾ ਚਾਹੁੰਦੇ ਹੋ NRI ਵੀਰਾਂ ਨੂੰ, ਕਿਉਂਕਿ ਕਬੱਡੀ ਨੂੰ ਬਹੁਤ ਲੋਕ ਪਿਆਰ ਕਰਦੇ ਨੇ, ਬਹੁਤ ਲੋਕ ਚਾਹੁੰਦੇ ਨੇ ਵੀ ਕਬੱਡੀ ਦੇ ਜਿਹੜੇ ਖਿਡਾਰੀ ਨੇ ਉਹ ਤੰਦਰੁਸਤ ਰਹਿਣ, ਜਿਸ ਤਰ੍ਹਾਂ ਤੁਹਾਡੇ 'ਤੇ ਹੁਣ ਪੀੜ ਪਈ ਆ, ਕੀ ਕਹਿਣਾ ਚਾਹੁੰਦੇ ਹੋ NRI ਵੀਰਾਂ ਨੂੰ?
ਬਸ ਇਹੀ ਹੈਲਪ ਹੈ ਜੀ, ਜਿੰਨੀ ਕੁ ਹੋ ਸਕਦੀ ਹੈ ਜੀ ਮੇਰੀ ਹੈਲਪ ਕੀਤੀ ਜਾਵੇ, ਕਿਉਂਕਿ ਹੁਣ ਮੈਂ ਚਲੋ ਪਹਿਲਾਂ ਮੇਰਾ ਸਾਰਾ ਕੁਝ ਸਹੀ ਹੋ ਗਿਆ ਸੀ, ਖੇਡਣ ਵੀ ਲੱਗ ਗਿਆ ਸੀ ਮੈਂ, ਸਾਰਾ ਕੁਝ ਘਰ ਬਾਰ ਵੀ ਮੈਂ ਆਪਣੇ ਸਿਰ 'ਤੇ ਆਪ ਚਲਾ ਰਿਹਾ, ਸਾਰਾ ਕੁਝ ਕਰ ਰਿਹਾ ਸੀ, ਪਰ ਹੁਣ ਜਿਹੜਾ ਮੇਰੇ ਮੋਢਿਆਂ 'ਤੇ ਹੁਣ ਜ਼ਿਆਦਾ ਵਜਨ ਪੈ ਗਿਆ ਜੀ, ਹੈ ਨਾ, ਵੀ ਹੈਲਪ ਕੀਤੀ ਜਾਵੇ ਜਿੰਨੀ ਕੁ ਹੋ ਸਕਦੀ ਵੱਧ ਤੋਂ ਵੱਧ, ਵੀ ਮੈਂ ਦੁਬਾਰਾ ਗਰਾਊਂਡਾਂ ਦੇ ਵਿੱਚ ਆ ਸਕਾਂ ਜੀ।
ਗਹਿਣੇ ਵੀ ਰੱਖਿਆ ਘਰ ਕਬੱਡੀ ਦੇ ਵਿੱਚ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਜਾਂ ਜੇਕਰ ਤੁਸੀਂ 10 ਸਾਲ ਪਹਿਲਾਂ ਖੇਡਣ ਲੱਗੇ ਕਬੱਡੀ, ਉਦੋਂ ਦੀ ਕਬੱਡੀ ਅਤੇ ਅੱਜ ਦੀ ਕਬੱਡੀ 'ਚ ਅੰਤਰ ਕਿੰਨਾ ਕੁ ਆਇਆ, ਕਿੰਨਾ ਕੁ ਨਿਘਾਰ ਆਇਆ? ਹੁਣ ਉਸ ਦੇ ਨਾਲੋਂ ਖਿਡਾਰੀ ਦਾ ਜ਼ਿਆਦਾ ਮੁੱਲ ਪੈਣ ਲੱਗਿਆ ਜਾਂ ਘੱਟ ਪੈਂਦਾ ਹੈ, ਕੀ ਲੱਗਦਾ ਤੁਹਾਨੂੰ?
ਉਹਦੇ 'ਤੇ ਹੁਣ 'ਤੇ ਕਬੱਡੀ ਦਾ ਬਹੁਤ ਫਰਕ ਹੈ ਜੀ, ਕਿਉਂਕਿ ਉਦੋਂ ਕਬੱਡੀ ਦੇ ਵਿੱਚ ਇੰਨੇ ਜਿਵੇਂ ਹੁਣ ਅੱਜ ਹੁੰਦੇ ਆ ਟਰੈਕਟਰ, ਗੱਡੀਆਂ, ਮੋਟਰਸਾਈਕਲ, ਬੁਲਟ, ਉਦੋਂ ਨਹੀਂ ਸੀਗੇ ਇੰਨੇ। ਹੁਣ ਤਾਂ ਹਰੇਕ ਟੂਰਨਾਮੈਂਟ 'ਤੇ ਮੋਟਰਸਾਈਕਲ ਤੋਂ ਬਿਨਾਂ ਤੁਹਾਨੂੰ ਕੋਈ ਟੂਰਨਾਮੈਂਟ ਹੀ ਨਹੀਂ ਹੁੰਦਾ ਜੀ। ਹੁਣ ਤਾਂ 10 ਟੂਰਨਾਮੈਂਟ ਦੇ ਵਿੱਚ 2 ਟੂਰਨਾਮੈਂਟ ਛੋਟੇ ਰਹਿ ਗਏ ਬਸ, ਨਹੀਂ 8 ਟੂਰਨਾਮੈਂਟ ਦਾ ਤਾਂ ਘੱਟੋ ਘੱਟ ਮੋਟਰਸਾਈਕਲ ਹੀ ਹੋਣੇ ਨਾ। ਬਹੁਤ ਹੁਣ ਕਬੱਡੀ ਦਾ ਪਹਿਲਾਂ ਨਾਲੋਂ ਮੁੱਲ ਬਹੁਤ ਪੈ ਗਿਆ ਜੀ, ਬਹੁਤ ਫਰਕ ਪੈ ਗਿਆ, ਹੁਣ ਮੁੱਲ ਖਿਡਾਰੀਆਂ ਦੇ ਵੀ ਪੈਣ ਲੱਗ ਗਏ। ਵਧੀਆ ਗੱਲ ਹੈ, ਹੋਰ ਵੀ ਵਧੀਆ ਹੋਣਾ ਚਾਹੀਦਾ ਜੀ।
ਫਿਰ ਹੁਣ ਮਨ ਦੇ ਵਿੱਚ ਪੂਰਾ ਸੋਚਿਆ ਵੀ ਆਪਾਂ ਦੁਬਾਰੇ ਟਰੈਕਟਰ, ਮੋਟਰਸਾਈਕਲ ਜਿੱਤਣੇ ਨੇ ਕਬੱਡੀ 'ਚ?
ਹਾਂਜੀ, ਖੇਡਾਂਗੇ ਜੀ, ਰੱਬ ਸੁੱਖ ਰੱਖੇ। ਬਸ ਇਹੀ ਅਪੀਲ ਹੈ, ਜੇ ਹੈਲਪ ਹੁੰਦੀ ਆ, ਹੈਲਪ ਹੋ ਗਈ ਮੇਰੀ ਵਧੀਆ, ਤਾਂ ਮੈਂ ਦੁਬਾਰਾ ਉਹ ਟੈਨਸ਼ਨਾਂ ਨਹੀਂ ਹੋਣੀਆਂ ਜੀ ਮੈਨੂੰ।
ਹਾਂ ਬਿਲਕੁਲ, ਜੇ ਪਿੱਛੇ ਕੋਈ ਹੈ ਨਾ ਸੋਚ ਨਹੀਂ ਹੋਣੀ, ਤੁਸੀਂ ਵਧੀਆ ਖੇਡ ਸਕਦੇ ਹੋ ਪੰਜਾਬ ਦੇ ਲਈ, ਹੈ ਨਾ?
ਵਧੀਆ ਖੇਡ ਹਾਂ, ਮੈਂ ਛੇਤੀ ਗਰਾਊਂਡ 'ਚ ਵਾਪਸੀ ਕਰ ਸਕਦਾ ਜੀ। ਜੇ ਹੁਣ ਇੱਦਾਂ ਹੀ ਮੇਰੇ ਮੋਢਿਆਂ 'ਤੇ ਭਾਰ ਰਿਹਾ, ਫਿਰ ਖੇਡਣਾ ਵੀ ਮੈਨੂੰ ਮੁਸ਼ਕਲ ਲੱਗੂਗਾ ਜੀ।
ਜਿਹੜੇ ਨੌਜਵਾਨ ਕਬੱਡੀ ਖੇਡਦੇ ਨੇ, ਜਿਹੜੀ ਹੁਣ ਸਟਾਰਟਿੰਗ ਦੌਰ ਆ ਉਹਨਾਂ ਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਜੇਕਰ ਉਹਨਾਂ ਨੇ ਰੇਡਰ ਬਣਨਾ ਟੌਪ ਦਾ, ਕਿਉਂਕਿ ਤੁਸੀਂ ਰੇਡਰ ਹੋ, ਤੁਹਾਨੂੰ ਪਤਾ ਵੀ ਇਹਨਾਂ ਕਿਹੜੇ ਦਾਅ ਪੇਚ ਹੁੰਦੇ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ, ਕਿਵੇਂ ਉਹ ਕਬੱਡੀ ਦੇ ਲਗਾਅ ਨੇ, ਕਿਸ ਤਰ੍ਹਾਂ ਆਪਣਾ ਗੁਰੂ ਧਾਰਨ?
ਪਹਿਲਾਂ ਤਾਂ ਜੀ ਉਹਨਾਂ ਵਿੱਚ ਹੁਣ ਦਿਲ ਦੇ ਵਿੱਚ ਹੋਣਾ ਚਾਹੀਦਾ ਵੀ ਅਸੀਂ ਹਾਂ ਕਬੱਡੀ ਖੇਡਣੀ ਆ ਅਤੇ ਕੁਛ ਕਰਨਾ, ਉਹ ਫੇਰ ਹੀ ਖੇਡ ਸਕਣਗੇ ਜੀ। ਇੱਕ ਤਾਂ ਹੁੰਦੇ ਹੁਣ ਇੱਕ ਟਾਈਮ ਪਾਸ ਲਈ ਹੈ ਨਾ, ਥੋੜ੍ਹੇ ਦਿਨ ਲੱਗ ਗਏ ਅਤੇ ਛੱਡਤੀ, ਉਹ ਚੀਜ਼ ਨਹੀਂ। ਜੇ ਤੁਸੀਂ ਖੇਡਣੀ ਆ ਤਾਂ ਉਹਨੂੰ ਸਮਾਂ ਦੇਣਾ ਪੈਣਾ ਤੁਹਾਨੂੰ, ਇਹ ਨਹੀਂ ਵੀ ਅਸੀਂ ਹੁਣੀ ਖੇਡਣ ਲੱਗੇ ਅਤੇ ਹੁਣੀ ਉੱਪਰ ਆ ਜਾਈਏ।
ਬਿਲਕੁਲ।
ਹੈ ਨਾ, ਸਮਾਂ ਅਤੇ ਸਬਰ ਇਹ ਜ਼ਰੂਰੀ ਹੈ ਜੀ। ਦੂਸਰੀ ਗੱਲ ਫਿਰ ਤੁਹਾਨੂੰ ਇੱਕ ਚੰਗੇ ਕੋਚ ਦੀ ਸਲਾਹ ਲੈਣੀ ਚਾਹੀਦੀ ਹੈ ਜੀ, ਉਹਦੇ ਅੰਡਰ ਉਹਦੇ ਹੇਠਾਂ ਰਹਿ ਕੇ ਇੱਕ ਟ੍ਰੇਨਿੰਗ ਵਧੀਆ ਕਰਨੀ ਚਾਹੀਦੀ ਸਾਨੂੰ।
ਚੰਗੇ ਤੁਹਾਨੂੰ ਸਾਰਾ ਕੁਛ ਇੱਕ ਕੋਚ ਸਿਖਾਊਗਾ, ਕਿੱਦਾਂ ਪ੍ਰੈਕਟਿਸ ਕਰੀਦੀ ਆ, ਕਿੱਦਾਂ ਤੁਸੀਂ ਕਿਹੜਾ ਦਾਅ ਕਿੱਦਾਂ ਮਾਰਨਾ ਆ, ਕਿੱਦਾਂ ਤੁਸੀਂ ਲੱਤਾਂ ਬਚਾਉਣੀਆਂ ਨੇ, ਹੈ ਨਾ, ਕਿੱਦਾਂ ਕੀ ਕਰਨਾ, ਤੁਹਾਨੂੰ ਖਾਣ ਪੀਣ ਬਾਰੇ ਵੀ ਬਿਲਕੁਲ ਸਹੀ ਦੱਸੂਗਾ ਜਿਹੜਾ ਵਧੀਆ ਕੋਚ ਆ। ਜੇ ਤੁਸੀਂ ਇੱਦਾਂ ਹੀ ਉੱਠ ਕੇ ਲੱਗ ਗਏ, ਤੁਹਾਨੂੰ ਇਹ ਨਹੀਂ ਪਤਾ ਪ੍ਰੈਕਟਿਸ ਕੀ ਕਰਨੀ ਆ, ਕੀ ਖਾਣਾ ਆ, ਕੀ ਪੀਣਾ, ਹੈ ਨਾ, ਉਹਦੇ ਨਾਲ ਤੁਸੀਂ ਬਹੁਤ ਲੇਟ ਹੋ ਜਾਓਗੇ ਜੀ, ਬਹੁਤ ਪਿੱਛੇ ਵੀ ਚੱਲ ਜਾਓਗੇ। ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਜ਼ਰੂਰੀ ਹੈ ਜੀ। ਬਾਕੀ ਮਾੜੀਆਂ ਚੀਜ਼ਾਂ ਤੋਂ ਆਪਣਾ ਬਚ ਕੇ, ਨਸ਼ਿਆਂ ਪੱਤਿਆਂ ਤੋਂ ਨਾ, ਆਪਣਾ ਚੰਗਾ ਸਿਹਤ ਖਾਓ, ਆਪਦਾ ਵਧੀਆ ਸਿਹਤ ਬਣਾਓ।
ਬਿੱਟੂ, ਇੱਕ ਤੁਹਾਡੇ ਫੀਲਡ ਦੇ ਵਿੱਚ ਇਹ ਵੀ ਲੋਕਾਂ ਦੇ ਵਿੱਚ ਚਰਚਾ ਹੈ, ਇਹ ਦੱਸੋ ਮੈਨੂੰ, ਅਫਵਾਹ ਹੈ ਕਿ ਕਈ ਜਿਹੜੇ ਨੌਜਵਾਨ ਨੇ ਉਹ ਡਰੱਗ ਲੈ ਕੇ ਖੇਡਦੇ ਨੇ, ਕਿ ਵੈਸੇ ਅਫਵਾਹ ਜ਼ਿਆਦਾ ਬਦਨਾਮ ਕੀਤਾ ਜਾਂਦਾ ਕਬੱਡੀ ਦੀ ਗੇਮ ਨੂੰ ਜਾਂ ਖਿਡਾਰੀਆਂ ਨੂੰ?
ਇਹ ਤਾਂ ਜੀ ਹੁਣ ਦੇਖੋ, ਕੋਈ ਜੇ ਵਿੱਚ ਇੱਕ ਅੱਧਾ ਹੁੰਦਾ ਗਾ, ਉਹਨੂੰ ਦੇਖੋ ਦੇਖ ਇੱਦਾਂ ਲੱਗਦਾ ਵੀ ਇਹ ਸਾਰੇ ਇੱਦਾਂ ਹੀ ਕਰਦੇ ਆ ਜੀ। ਇਹ ਚੀਜ਼ ਤਾਂ ਨਹੀਂ, ਜਿਹੜਾ ਹੁਣ ਬੰਦਾ ਡਰੱਗ ਲੈ ਲੂ, ਕਬੱਡੀ ਕਿੱਥੋਂ ਖੇਡ ਲੂਗਾ ਜੀ?
ਹਾਂ, ਬਿਲਕੁਲ।
ਹੁਣ ਕਿੰਨੇ ਸਮੇਂ ਤੋਂ ਪਲੇਅਰ ਨੇ, ਮੇਰੇ ਤੋਂ ਵੀ ਬਹੁਤ, ਚਲੋ ਬਹੁਤ ਸੀਨੀਅਰ ਪਲੇਅਰ ਨੇ, ਹੈਗੇ ਨੇ, ਬਹੁਤ ਵੱਡੇ ਖੇਡ ਰਹੇ ਨੇ ਜੀ, ਅਤੇ ਉਹ ਕਿੰਨੇ ਟਾਈਮ ਤੋਂ ਖੇਡ ਰਹੇ ਨੇ। ਨਸ਼ੇ ਪੱਤੇ ਵਾਲਾ ਬੰਦਾ ਇੰਨਾ ਟਾਈਮ ਤਾਂ ਲੰਬਾ ਖੇਡ ਨਹੀਂ ਸਕਦਾ ਜੀ।
ਬਿਲਕੁਲ ਨਹੀਂ ਖੇਡ ਸਕਦਾ।
ਕੋਈ ਸਾਲ ਖੇਡ ਲੂ, ਕੋਈ 6 ਮਹੀਨੇ ਖੇਡ ਲੂਗਾ। ਇੱਦਾਂ ਦਾ ਇਹ ਅਫਵਾਹ ਹੀ ਨੇ ਜ਼ਿਆਦਾ, ਕੋਈ ਬਦਨਾਮ ਜ਼ਿਆਦਾ ਜੀ।
ਬਦਨਾਮ ਜ਼ਿਆਦਾ ਕੀਤਾ ਜਾਂਦਾ ਹੈ।
ਕੋਈ ਹੁਣ ਕੋਈ ਵੀ ਚੀਜ਼ ਆ ਉੱਪਰ ਆਉਂਦੀ ਹੈ ਜੀ, ਹੁਣ ਕਬੱਡੀ ਲਾ ਲਓ, ਹੁਣ ਕਬੱਡੀ ਪੂਰੀ ਅੱਜ ਕੱਲ੍ਹ ਪੂਰੀ ਟੋਪ 'ਤੇ ਆਈ ਹੁਣ, ਤਾਂ ਇਸ ਚੀਜ਼ ਨੂੰ ਬਦਨਾਮ ਕਰੀ ਜਾਂਦੇ ਜੀ।
ਹਾਂ, ਬਿਲਕੁਲ।
ਕੋਈ ਇੱਕ ਦੋ ਵਿੱਚੋਂ ਹੁੰਦੇ ਆ ਜੀ, ਉਹਨੂੰ ਦੇਖ ਦੇਖ ਹੁੰਦਾ ਵੀ ਸਾਰੇ ਇੱਦਾਂ ਹੀ ਆ। ਉਹ ਇੱਕ ਦੋ ਵੀ ਕੋਈ ਬਾਹਲਾ ਸਮਾਂ ਨਹੀਂ ਖੇਡਦੇ, ਕਈ ਪਤਾ ਹਟ ਗਏ ਹੋਣੇ ਕਦੋਂ ਦੇ, ਕੋਈ ਬੰਦਾ ਲੱਗਦਾ ਇੰਨਾ ਲੰਬਾ ਸਮਾਂ ਨਹੀਂ ਖੇਡ ਸਕਦਾ,
ਲੰਬਾ ਲੰਬਾ ਸਮਾਂ ਨਹੀਂ, ਜਿਹੜਾ ਬੰਦਾ ਡਰੱਗ ਲੈਂਦਾ ਉਹ ਲੰਬਾ ਸਮਾਂ ਨਹੀਂ ਖੇਡ ਸਕਦਾ, ਕਿਉਂਕਿ ਜਦੋਂ ਹੁਣ ਮੰਨ ਲਓ ਇੱਕ ਬੰਦੇ ਨੇ ਡਰੱਗ ਲਿਆ, ਦੂਜਾ ਬੰਦਾ ਸੋਪੀ ਆ, ਉਹਨੇ ਝੱਟ ਉਹਨੂੰ ਕਰ ਲੈਣਾ, ਫੜ ਲੈਣਾ, ਕੁਝ ਸਕਿੰਟਾਂ ਦੀ ਗੇਮ ਹੈ।
ਨਹੀਂ ਖੇਡ ਸਕਦਾ ਜੀ ਲੰਬਾ ਸਮਾਂ। ਹਾਂ ਹਾਂ ਜੀ।
ਹਾਂ, ਨੰਬਰ ਲੈਣਾ ਜਦੋਂ।
ਹਾਂ, ਨਾਲੇ ਉਹ ਡਰੱਗ ਵਾਲੇ ਬੰਦੇ ਦਾ ਆਪਾਂ ਨੂੰ, ਨਸ਼ੇ ਵਾਲੇ ਬੰਦੇ ਦਾ ਪਤਾ ਲੱਗ ਹੀ ਜਾਂਦਾ ਹੁੰਦਾ ਜੀ।
ਹਾਂ, ਬਿਲਕੁਲ ਪਤਲਾ। ਤੇ ਇਸ ਤੋਂ ਇਲਾਵਾ ਫਿਰ ਤੁਹਾਡਾ ਉਸਤਾਦ ਕੌਣ ਕੌਣ ਰਹੇ ਨੇ? ਕੀ ਤੋਂ ਸਿੱਖੀ ਕਬੱਡੀ ਫਿਰ, ਕੀ ਤੋਂ ਦਾਅ ਪੇਚ ਸਿੱਖੇ ਨੇ ਸਾਰੇ? ਕਿੰਨੇ ਕੁ ਉਸਤਾਦ ਬਦਲੇ?
ਉਸਤਾਦ ਤਾਂ ਜੀ ਫਿਰ ਮੈਂ ਕਈ ਕੋਚਾਂ ਨੀਚੇ ਟ੍ਰੇਨਿੰਗ ਲਿੱਤੀ, ਸਮੇਂ ਸਮੇਂ ਨਾਲ ਬਦਲਦੇ ਰਹੇ ਨਾ। ਜਿੱਦਾਂ ਪਹਿਲਾਂ ਸਾਡੇ ਕਪਿਆਲ ਕੈਂਪ ਲੱਗਿਆ ਸੀਗਾ ਜੀ, ਸਾਡੇ ਸਤਿਗੁਰ ਝਨੇੜੀ ਨੇ ਸੱਤਾ ਬਾਈ, ਉਹਨਾਂ ਕੋਲ ਵੀ ਮੈਂ ਟ੍ਰੇਨਿੰਗ ਕੀਤੀ ਹੈ ਜੀ। ਉਸ ਤੋਂ ਬਾਅਦ ਫਿਰ ਮੈਂ ਐਕਸੀਡੈਂਟ ਤੋਂ ਬਾਅਦ ਦੁਬਾਰਾ ਲੱਗਿਆ ਜੀ ਖੇਡਣਾ। ਫਿਰ ਮੈਂ ਪੰਮਾ ਉਸਤਾਦ ਪੰਮਾ ਨਮਾਜ਼ੀਪੁਰੀ ਨੇ ਜੀ, ਉੱਥੇ ਮਲਸੀਆਂ ਕੈਂਪ ਲਾਉਂਦੇ ਨੇ ਜੀ, ਉਹਨਾਂ ਕੋਲ ਵੀ ਮੈਂ ਰਹਿ ਕੇ ਆਇਆ ਜੀ, ਪੰਮਾ ਨਮਾਜ਼ੀਪੁਰੀ ਉਸਤਾਦ ਕੋਲ। ਫਿਰ ਉਸ ਤੋਂ ਬਾਅਦ ਮੈਂ ਆ ਕੇ ਸਾਡੇ ਨੈਬ ਸਿੰਘ ਡੈਨੀ ਨੇ ਜੀ, ਪੁਲਿਸ ਲਾਈਨ 'ਚ ਰਹਿੰਦੇ ਨੇ ਜੀ, ਉਹਨਾਂ ਕੋਲ ਵੀ ਮੈਂ ਟ੍ਰੇਨਿੰਗ ਕੀਤੀ ਹੈ ਜੀ, ਉੱਥੇ ਵੀ ਕਰਦਾ ਰਿਹਾ ਜੀ।
ਇਸ ਤੋਂ ਇਲਾਵਾ ਜਦੋਂ ਕਲੱਬ ਟੂਰਨਾਮੈਂਟ ਕਰਾਉਂਦੇ ਨੇ, ਤੁਹਾਨੂੰ ਕੀ ਲੱਗਦਾ, ਮੰਨ ਲਓ ਕਿ ਟਰੋਫੀਆਂ ਵੀ ਬਹੁਤ ਜ਼ਰੂਰੀ ਨੇ ਬੰਦੇ ਨੂੰ ਉਤਸ਼ਾਹਿਤ ਕਰਨ ਦੇ ਲਈ, ਹੋਰ ਕਿਹੜੀਆਂ ਚੀਜ਼ਾਂ ਹੋਣ? ਕਿਉਂਕਿ ਜਦੋਂ ਕਬੱਡੀ ਖਿਡਾਰੀ ਖੇਡਦਾ ਹੁੰਦਾ, ਉਹਦਾ ਤਾੜੀਆਂ ਵੀ ਵੱਜਦੀਆਂ ਨੇ, ਕਲੱਬ ਵਾਲੇ ਵੀ ਸਨਮਾਨ ਕਰਦੇ ਨੇ। ਜਦੋਂ ਜਿਸ ਤਰ੍ਹਾਂ ਤੁਹਾਡੇ ਨਾਲ ਇਹ ਘਟਨਾ ਵਾਪਰੀ ਹੈ, ਤਾਂ ਫਿਰ ਉੱਥੋਂ ਤਾਂ ਫਿਰ ਪੈਸਾ ਹੀ ਕੰਮ ਆਉਣਾ ਹੈ। ਕੀ ਕੀ ਅਪੀਲ ਆ ਉਹਨਾਂ ਕਲੱਬਾਂ ਨੂੰ ਜਿਹੜੇ ਟੂਰਨਾਮੈਂਟ ਕਰਾ ਰਹੇ ਨੇ, ਕਿ ਇਸ ਤਰੀਕੇ ਦੇ ਨਾਲ ਤੁਸੀਂ ਖਿਡਾਰੀਆਂ ਦੀ ਮਦਦ ਕਰੋ ਜੇਕਰ ਤੁਸੀਂ ਕਬੱਡੀ ਨੂੰ ਪੰਜਾਬ ਦੇ ਵਿੱਚ ਜਿਉਂਦਾ ਰੱਖਣਾ ਚਾਹੁੰਦੇ ਹੋ?
ਦੇਖੋ ਜੀ, ਹੁਣ ਮੈਂ ਲਾ ਲਓ, ਚਲੋ ਮੇਰੇ ਵਰਗੇ ਬਹੁਤ ਲੋੜਵੰਦ ਪਲੇਅਰ ਨੇ ਜੀ, ਕਿਉਂਕਿ ਕਬੱਡੀ ਹੈਗੀ ਸੱਟਾਂ ਫੇਟਾਂ ਦੀ ਖੇਡ ਆ, ਅਤੇ ਕਬੱਡੀ ਵਾਲੇ ਵੀ ਕੋਈ ਬਾਹਲੇ ਤਕੜੇ ਤਾਂ ਹੁੰਦੇ ਨਹੀਂ ਜੀ ਘਰੋਂ, ਹੈ ਨਾ।
ਹਾਂ ਹਾਂ, ਬਿਲਕੁਲ।
ਕਿਸੇ ਦੇ ਹੁਣ ਗੋਡੇ 'ਤੇ ਇੰਜਰੀ ਆ ਗਈ, 1.5-2 ਲੱਖ ਰੁਪਏ ਦਾ ਖਰਚਾ ਜੀ, ਮਾੜਾ ਬੰਦਾ ਹੁਣ ਕਿੱਥੋਂ ਕਰ ਲੂਗਾ ਜੀ।
ਹਾਂ,
ਇਹ ਹੁਣ ਕਲੱਬ ਵਾਲਿਆਂ ਨੂੰ ਵੀ ਲਾ ਲਓ ਜਾਂ ਬਾਹਰ ਸਾਰੇ ਬੰਦਿਆਂ ਨੂੰ ਚਾਹੀਦਾ। ਕਈ ਬੰਦੇ ਨੇ ਮੈਂ ਦੇਖੇ ਨੇ ਰੱਜਿਆਂ ਰਜਾਈ ਜਾਂਦੇ ਨੇ ਜੀ। ਚਲੋ ਹਾਂ, ਚਲੋ ਠੀਕ ਹੈ, ਜਿੰਨਾ ਕੁ ਬਣਦਾ ਕਰੋ, ਹੈ ਨਾ, ਪਰ ਜਿਹੜੇ ਹੁਣ ਪਲੇਅਰ ਦੇ ਸੱਟ ਵੱਜਦੀ ਜਾਂ ਕੋਈ ਘਰ ਬੈਠਾ, ਉਹਨਾਂ ਦੀ ਬਾਂਹ ਫੜਿਆ ਕਰੋ ਜ਼ਰੂਰੀ।
ਜਿਹੜੇ ਜਿਹੜੇ ਪਹਿਲੀ ਤਕੜੇ ਹੁੰਦੇ ਨੇ, ਕਲੱਬ ਵਾਲਿਆਂ ਨੂੰ ਚੋਣ ਕਰਨੀ ਪਊ ਵੀ ਕਿਹੜੇ ਲੋੜਵੰਦ ਖਿਡਾਰੀ ਨੇ, ਹਨਾ।
ਹਾਂਜੀ, ਜਿਹੜੇ ਵੀ ਹਾਂ ਲੋੜਵੰਦ ਨੂੰ ਘਰ ਬੈਠਾ ਉਹਦਾ ਇਲਾਜ ਲਈ ਵਿਚਾਰਾ ਤਰਸ ਰਿਹਾ ਹੈਗਾ ਨਾ।
ਹਾਂ
ਕਈ ਤਾਂ ਵਿਚਾਰੇ ਹੁਣ ਇਲਾਜ ਨਹੀਂ ਕਰਾਉਂਦੇ, ਕਬੱਡੀ ਛੱਡ ਜਾਂਦੇ ਨੇ ਜੀ, ਆਪਦੇ ਸ਼ੌਂਕ ਅਰਮਾਨ ਸਾਰੇ ਹੀ ਦੱਬ ਲੈਂਦੇ ਨੇ ਵਿੱਚ ਵਿਚਾਰੇ, ਦਿਲ 'ਚ ਹੀ ਰਹਿ ਜਾਂਦੇ, ਹੁਣ ਕਿਹਨੂੰ ਦੱਸਣ ਜੀ।
ਬਿਲਕੁਲ ਬਿਲਕੁਲ ਸਰ। ਹਾਂ, ਦਿਲ 'ਚ ਹੀ ਰਹਿੰਦੀ ਹੈ ਗੱਲ। ਹੂੰ
ਇਹ ਚੀਜ਼ਾਂ ਜੀ, ਮਤਲਬ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਕੋਈ ਘਰ ਬਹਿ ਗਿਆ ਤਾਂ ਉਹਦੀ ਬਾਂਹ ਫੜੋ, ਉਹਦਾ ਹਾਲ ਚਾਲ ਪੁੱਛੋ, ਉਹਨੂੰ ਹੌਸਲਾ ਦਿਓ, ਤਾਂ ਬੰਦਾ ਛੇਤੀ ਤਕੜਾ ਹੋ ਕੇ ਦੁਬਾਰਾ ਵਾਪਸ ਆਵੇ।
ਹੂੰ
ਫਿਰ ਹੌਸਲਾ ਵੀ ਹੁੰਦਾ ਵੀ ਹਾਂ ਸਾਡੇ ਨਾਲ ਖੜ੍ਹੇ ਆ ਯਾਰ ਬੰਦੇ।
ਹਾਂ ਬਿਲਕੁਲ। ਹਾਂ, ਜੇਕਰ ਮੰਨ ਲਓ ਵੀ ਮਹੀਨੇ 'ਚ ਬੰਦੇ ਨੇ ਰਿਕਵਰ ਕਰਨੀ ਹੈ ਕੋਈ ਵੀ ਚੀਜ਼, ਸੱਟ ਲੱਗੀ ਜਾਂ ਕੁਛ ਉਹਨੂੰ, ਤਾਂ ਅਗਲਾ ਜਲਦੀ ਰਿਕਵਰ ਕਰ ਸਕਦਾ ਹੌਸਲੇ ਦੇ ਨਾਲ।
ਹਾਂਜੀ,
ਕਿਉਂਕਿ ਤੁਹਾਨੂੰ ਇਹ ਵੀ ਲੱਗਦਾ ਜਿਵੇਂ ਜਿਸ ਤਰ੍ਹਾਂ ਜੇ ਤੁਸੀਂ ਦੱਸਿਆ ਵੀ ਕਈ ਖਿਡਾਰੀ ਨੇ ਜਿਨ੍ਹਾਂ ਨਾਲ ਘਟਨਾਵਾਂ ਵਾਪਰ ਜਾਂਦੀਆਂ ਨੇ, ਫਿਰ ਉਹ ਘਰੇ ਵੀ ਬਹਿ ਜਾਂਦੇ ਨੇ, ਫਿਰ ਨਿਰਾਸ਼ ਹੋ ਕੇ ਕੰਮ ਤੋਂ, ਕਬੱਡੀ ਤੋਂ ਦੂਰ ਹੋ ਜਾਂਦੇ ਨੇ
ਬਹੁਤ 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 ਛੱਡ ਗਈ ਮੈਂ ਕਬੱਡੀ, ਮੇਰੇ ਅੱਖਾਂ ਦੇਖੇ ਨੇ ਬਹੁਤ ਪਲੇਅਰ ਨੇ ਜੀ।
ਉਹ। ਫਿਰ ਉਹ ਜਦੋਂ ਹੋਰ ਨੌਜਵਾਨਾਂ ਨੂੰ ਸੁਨੇਹਾ ਜਾਂਦਾ, ਜਿਵੇਂ ਮੰਨ ਲਓ ਮੈਂ ਕਬੱਡੀ ਖੇਡਣ ਲੱਗਣਾ, ਤੁਸੀਂ ਤੁਹਾਡਾ ਭਵਿੱਖ ਅੱਗੇ ਉਹ ਕਬੱਡੀ ਦੇ ਵਿੱਚ ਨਹੀਂ ਬਣਿਆ, ਫਿਰ ਉਹਦਾ ਵੀ ਮਨ ਟੁੱਟਦਾ ਜੇਕਰ ਉਹਨੇ ਕਬੱਡੀ ਖੇਡਣ ਜਾਣਾ।
ਕੋਈ ਮੈਂ ਹੁਣ ਜੇ ਲਾ ਲਓ ਮੈਂ ਹੁਣ ਕਿ ਮੈਂ ਕਬੱਡੀ ਛੱਡ ਕੇ ਘਰ ਬਹਿ ਗਿਆ, ਮੈਂ ਕਿਸੇ ਹੈਲਪ ਨਹੀਂ ਕੀਤੀ ਨਾ, ਕੱਲ੍ਹ ਨੂੰ ਕੋਈ ਨਵਾਂ ਬੰਦਾ ਕਬੱਡੀ ਖੇਡਣ ਲੱਗੂ ਤਾਂ ਉਹਨੂੰ ਮੈਂ ਇਹ ਸਲਾਹ ਦਊਂਗਾ, ਯਾਰ ਕੀ ਕੱਢੇਗਾ ਇਹ 'ਚੋਂ, ਕੱਲ੍ਹ ਨੂੰ ਤੇਰੇ ਸੱਟ, ਹਾਂ ਵੀ ਉਹ ਤੇਰੇ ਜ਼ਿੰਦਗੀ ਦੇ ਕੁਛ ਸਾਲ ਨੇ ਕੁਛ ਕਰਨ ਦੇ, ਤੂੰ ਕਬੱਡੀ ਦੇ ਵਿੱਚ ਜਾਏਂਗਾ, ਤੇਰੇ ਸੱਟ ਵੱਜ ਗਈ ਅਤੇ ਤੈਨੂੰ ਕਿਸੇ ਨੇ ਨਹੀਂ ਪੁੱਛਣਾ।
ਹਾਂ, ਸਰੀਰ ਵੀ ਆਪਦਾ ਨਕਾਰਾ ਕਰ ਲੇਗਾ। ਹੂੰ
ਇਹ ਚੀਜ਼ ਹੁੰਦੀ ਹੈ ਜੀ। ਚਲੋ
ਤੁਸੀਂ ਵੀ ਮੰਨਦੇ ਹੋ ਵੀ ਜਿਹੜਾ ਮੁੱਲ ਪੈਣਾ ਚਾਹੀਦਾ, ਜਿਵੇਂ ਸਰੀਰ ਤੁਸੀਂ ਕਬੱਡੀ ਦੇ ਵਿੱਚ ਗਰਾਊਂਡਾਂ ਦੇ ਵਿੱਚ ਗਾਲਿਆ, ਲੋਕਾਂ ਨੂੰ ਆਪਣਾ ਮਨੋਰੰਜਨ ਵੀ ਕੀਤਾ, ਆਪਣੀ ਖੇਡ ਦੇ ਨਾਲ ਵੀ ਪਿਆਰ ਕੀਤਾ, ਓਨਾ ਮਾਣ ਜਿੰਨਾ ਮਿਲਣਾ ਚਾਹੀਦਾ ਘੱਟ ਮਿਲਿਆ, ਕਿਉਂਕਿ ਹੁਣ ਤੁਹਾਡਾ ਸਮਾਂ ਸੀ, ਤੁਸੀਂ ਨੇ ਬਾਹਰ ਜਾ ਕੇ ਵੀ ਖੇਡਣਾ ਸੀ ਟੂਰਨਾਮੈਂਟ, ਹੈ ਨਾ, ਘਰ ਦੇ ਹਾਲਾਤ ਵੀ ਸੁਧਾਰਨੇ ਸੀ, ਪਰ ਉਲਟਾ ਇੱਕ ਮਾਰ ਹੋਰ ਪੈ ਗਈ ਹੈ।
ਹਾਂਜੀ, ਇਹ ਤਾਂ ਹੈ ਹੀ, ਪਰ ਇੰਨਾ ਕੁ ਵੀ ਚਲੋ ਮੈਨੂੰ ਕਬੱਡੀ ਤੋਂ ਮੈਂ ਇਹ ਨਾ ਕਹਾਂ ਵੀ ਮੈਨੂੰ ਕੁਛ ਮਿਲਿਆ ਨਹੀਂ ਗਾ।
ਹੂੰ
ਮੈਨੂੰ ਮੇਰਾ ਪਹਿਲਾਂ ਦੋ ਵਾਰੀ ਐਕਸੀਡੈਂਟ ਹੋ ਗਿਆ ਜੀ, ਮੇਰੇ ਕੋਲ ਕੋਈ ਜ਼ਮੀਨ ਨਹੀਂ, ਕੁਛ ਨਹੀਂ ਹੈਗਾ ਨਾ, ਪਰ ਕਬੱਡੀ ਮੇਰੇ ਨਾਲ, ਕਬੱਡੀ ਨਾਲ ਜੁੜੇ ਸਾਰੇ ਲੋਕ ਮੇਰੇ ਨਾਲ ਖੜ੍ਹੇ ਆ, ਵਿਚਾਰਿਆਂ ਨੇ ਮੇਰਾ ਇਲਾਜ ਵੀ ਕਰਾਇਆ, ਸਾਰਾ ਕੁਛ ਕਰਾਇਆ ਪਹਿਲਾਂ।
ਹੂੰ ਹੂੰ
ਜੇ ਉਹ ਨਾ ਕਰਾਉਂਦੇ ਸ਼ਾਇਦ ਮੇਰਾ ਘਰ ਵਿਕ ਜਾਂਦਾ ਜੀ। ਜੇ ਕਬੱਡੀ ਖੇਡਦਾ ਸੀ ਤਾਂ ਹੀ ਸਾਰਾ ਕੁਛ, ਕਿਉਂਕਿ ਸੱਟਾਂ ਫੇਟਾਂ ਤਾਂ ਦੇਖੋ ਲੱਗਣੀਆਂ ਨੇ ਤਾਂ ਜੀ।
ਹੁਣ ਵੀ ਫਿਰ ਮਨ ਦੇ ਵਿੱਚ ਪੂਰੀ ਚਿੰਤਾ ਵੀ ਘਰ ਕਿਵੇਂ ਚੱਲੂਗਾ ਨਾ, ਉਹ ਗੱਲ ਤਾਂ ਹਾਂ ਕਿ ਘਰ ਦੇ ਪੈਸੇ ਵੀ ਜਿਹੜੇ ਲਏ ਨੇ 5 ਲੱਖ ਰੁਪਏ ਤੁਸੀਂ ਕਹਿੰਦੇ ਹੋ ਗਹਿਣੇ ਧਰਿਆ ਘਰ, ਉਹ ਵੀ ਤਾਰਨੇ ਨੇ ਪੈਸੇ।
ਹਾਂ ਹਾਂਜੀ, ਟੈਨਸ਼ਨ ਤਾਂ ਹੈਗੀ ਹੋਈ।
ਇਹ ਸਨ ਪੰਜਾਬ ਦੇ ਨੌਜਵਾਨ ਬਿੱਟੂ ਬਲਿਆਲ, ਜਿਨ੍ਹਾਂ ਦਾ ਕੁਝ ਦਿਨ ਪਹਿਲਾਂ ਜਿਨ੍ਹਾਂ ਨੂੰ ਹਾਰਟ ਅਟੈਕ ਹੋਇਆ, ਹਸਪਤਾਲ ਦੇ ਵਿੱਚ ਇਲਾਜ ਚੱਲਿਆ ਤੇ ਆਪਣਾ ਇਲਾਜ ਕਰਵਾਉਣ ਦੇ ਲਈ ਘਰ ਤੱਕ ਇਹਨਾਂ ਨੇ ਗਹਿਣੇ ਰੱਖ ਦਿੱਤਾ ਏ। ਵਿਆਜ ਤੇ ਪੈਸੇ ਚੁੱਕੇ ਨੇ, ਉਹ ਪੈਸਾ ਤਕਰੀਬਨ ਸਾਰਾ ਇਲਾਜ ਤੇ ਲੱਗ ਚੁੱਕਿਆ। ਘਰ ਦੀ ਕੋਈ ਹੋਰ ਜਿਹੜਾ ਆਮਦਨ ਦਾ ਕੋਈ ਸੋਰਸ ਨਹੀਂ ਜਿੱਥੋਂ ਕੋਈ ਪੈਸਾ ਆਵੇ, ਇਹੀ ਇਕੱਲੇ ਕਮਾਉਣ ਵਾਲੇ ਸੀ। ਕਬੱਡੀ ਦੇ ਸਿਰ ਤੇ ਹੀ ਘਰ ਦਾ ਖਰਚਾ ਚੱਲਦਾ ਸੀ। ਅਜਿਹਾ ਸਮਾਂ ਵੀ ਆਇਆ ਕਿ ਮਾਪੇ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਭਰਾ ਵੀ ਅਲਵਿਦਾ ਕਹਿ ਗਿਆ, ਪਰ ਫਿਰ ਵੀ ਇਸ ਨੌਜਵਾਨ ਨੇ, ਪੰਜਾਬ ਦੇ ਗੱਭਰੂ ਨੇ ਹਿੰਮਤ ਨਹੀਂ ਹਾਰੀ। ਹੁਣ ਵੀ ਇਸਨੇ ਕਿਹਾ ਕਿ ਮੈਂ ਕੁਝ ਮਹੀਨਿਆਂ ਦੇ ਵਿੱਚ ਜਿਹੜੀ ਇਹ ਚੀਜ਼ ਮੇਰੇ ਨਾਲ ਵਾਪਰੀ ਹੈ ਉਸ ਨੂੰ ਮੈਂ ਰਿਕਵਰ ਕਰ ਲਵਾਂਗਾ ਤੇ ਜਲਦੀ ਹੀ ਪੰਜਾਬ ਦੇ ਗਰਾਊਂਡਾਂ ਦੇ ਵਿੱਚ ਹੋਵਾਂਗਾ, ਬਾਹਰਲੇ ਮੁਲਕ ਦੀਆਂ ਗਰਾਊਂਡਾਂ ਦੇ ਵਿੱਚ ਉਸੇ ਤਰ੍ਹਾਂ ਜਿਸੇ ਤਰ੍ਹਾਂ ਪਹਿਲਾਂ ਗਰਾਊਂਡਾਂ ਦੇ ਵਿੱਚ ਧੂੜਾਂ ਪੱਟਦਾ ਸੀ, ਰੇਡਾਂ ਪਾਉਂਦਾ ਸੀ, ਤੇ ਉੱਥੇ ਜਾ ਕੇ ਪਾਵਾਂਗਾ। ਤੇ ਨਾਲ ਦੀ ਨਾਲ ਇਹਨਾਂ ਨੇ NRI ਤੇ ਪੰਜਾਬੀ ਕਬੱਡੀ ਦੇ ਜਿਹੜੇ ਪ੍ਰੇਮੀ ਨੇ ਮਦਦ ਦੀ ਅਪੀਲ ਕੀਤੀ ਹੈ ਕਿ ਜਿੰਨੀ ਤੁਸੀਂ ਲੋੜ ਮੁਤਾਬਕ ਇਹਨਾਂ ਦੀ ਮਦਦ ਕਰ ਸਕਦੇ ਹੋ ਤਾਂ ਕਰ ਦਵੋ, ਕਿਉਂਕਿ ਇਹ ਵੀ ਆਪਣੇ ਪੈਰਾਂ ਤੇ ਫਿਰ ਖੜੇ ਹੋ ਜਾਣਗੇ। ਬਿੱਟੂ, ਆਪਣਾ ਨੰਬਰ ਦੱਸ ਦਿਓ ਜੇਕਰ ਤੁਹਾਡੇ ਨਾਲ ਕਿਸੇ ਨੇ ਮਦਦ ਕਰਨੀ ਹੋਵੇ।
ਮੇਰਾ ਨੰਬਰ ਹੈਗਾ 94782 ਜੀ 47843।
ਥੋੜ੍ਹਾ ਜਿਹਾ ਪਿੰਡ ਵੀ ਦੱਸ ਦਿਓ ਆਪਣਾ, ਕਿੱਥੇ ਕਿਹੜੇ ਰੋਡ ਤੇ ਪੈਂਦਾ, ਜੇਕਰ ਘਰੇ ਆ ਕੇ ਕੋਈ ਮਿਲਣਾ ਚਾਹੁੰਦਾ ਤੁਹਾਨੂੰ। ਕਬੱਡੀ ਪ੍ਰੇਮੀ।
ਮੇਰਾ ਪਿੰਡ ਬਲਿਆਲ ਹੈ ਜੀ, ਡਿਸਟ੍ਰਿਕਟ ਸੰਗਰੂਰ ਹੈ ਜੀ। ਭਵਾਨੀਗੜ੍ਹ ਦੇ ਨਾਲ ਹੀ ਬਿਲਕੁਲ ਮੇਰਾ ਪਿੰਡ ਹੈ ਜੀ, 2 ਕਿਲੋਮੀਟਰ ਸੰਗਰੂਰ ਪਟਿਆਲਾ ਰੋਡ ਦੇ ਉੱਪਰ ਹੀ ਪਿੰਡ ਪੈ ਜਾਂਦਾ ਜੀ ਆਪਣਾ ਸਾਈਡ 'ਤੇ ਬਸ।
ਜੀ, ਬਹੁਤ ਬਹੁਤ ਧੰਨਵਾਦ ਬਿੱਟੂ, ਤੁਸੀਂ ਸਾਨੂੰ ਸਮਾਂ ਦਿੱਤਾ।
Thank you ਜੀ, ਬਹੁਤ ਬਹੁਤ ਧੰਨਵਾਦ ਜੀ।
ਬਿੱਟੂ ਸੀ ਜਿਨ੍ਹਾਂ ਨੇ ਆਪਣਾ ਨੰਬਰ ਵੀ ਸਾਂਝਾ ਕੀਤਾ ਹੈ ਤੇ ਆਪਣਾ ਪਿੰਡ ਦਾ ਨਾਮ ਵੀ ਦੱਸਿਆ ਕਿ ਜੇਕਰ ਕੋਈ ਵੀ ਕਬੱਡੀ ਪ੍ਰੇਮੀ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਜ਼ਰੂਰ ਕਰੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਭਵਾਨੀਗੜ੍ਹ, ਪਿੰਡ ਬਲਿਆਲ।